ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਅੱਜ ਸਵੇਰੇ ਜਦੋਂ ਪੰਜਾਬ ਦੇ ਲੋਕ ਆਪਣੀ ਨੀਂਦ ਤੋਂ ਜਾਗੇ ਤਾਂ ਹੋਰ ਕੁਝ ਨਹੀਂ ਸਗੋਂ ਇੱਕ ਵੱਡੀ ਘਟਨਾ ਦੇ ਨਾਲ ਉਹਨਾਂ ਦਾ ਦਿਨ ਸ਼ੁਰੂ ਹੋਇਆ। ਘਟਨਾ ਇਹ ਹੋਈ ਕਿ ਗੈਂਗਸਟਰ Jaggu Bhagwanpuria, ਜੋ ਕਿ ਇਸ ਸਮੇਂ ਜੇਲ੍ਹ ਦੇ ਵਿੱਚ ਬੰਦ ਹੈ, ਉਸ ਦੇ ਇੱਕ ਸਾਥੀ ਅਤੇ Jaggu Bhagwanpuria ਦੀ ਮਾਤਾ ਦਾ ਕਤਲ ਕੀਤਾ ਗਿਆ ਦੇਰ ਰਾਤ ਗੋਲੀਆਂ ਮਾਰ ਕੇ ਸ਼ਰੇਆਮ batala ਦੇ ਵਿੱਚ। ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਜੋ ਲੋਕ ਕ੍ਰਾਈਮ ਦੇ ਨਾਲ ਸੰਬੰਧਿਤ ਖਬਰਾਂ ਦੇਖਦੇ ਨੇ, ਪੁਲਿਸ ਹੋਵੇ, ਪੱਤਰਕਾਰ ਹੋਣ ਜਾਂ ਜੋ ਲੋਕ ਸੋਚਦੇ ਸਮਝਦੇ ਨੇ, ਉਹਨਾਂ ਦੇ ਮਨਾਂ ਦੇ ਵਿੱਚ ਕਈ ਸਵਾਲ ਨਿਕਲ ਕੇ ਸਾਹਮਣੇ ਆਏ ਨੇ। ਤੇ ਜਿਵੇਂ ਹੀ ਇਸ ਘਟਨਾ ਦੀ ਜਾਣਕਾਰੀ ਪੂਰੇ ਪੰਜਾਬ ਦੇ ਵਿੱਚ ਫੈਲੀ, ਉਸ ਤੋਂ ਬਾਅਦ ਕੁਝ ਹੀ ਚੰਦ ਮਿੰਟਾਂ ਦੇ ਵਿੱਚ ਹੀ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਈ। ਉਸ ਪੋਸਟ ਦੇ ਵਿੱਚ ਜੋ ਕੁਝ ਲਿਖਿਆ ਗਿਆ ਉਸਨੇ ਕਈ ਸਵਾਲ ਖੜੇ ਕਰ ਦਿੱਤੇ। ਇਸੇ ਕਰਕੇ ਅਸੀਂ ਇਸ ਪੂਰੇ ਇਸ ਪੂਰੇ ਪ੍ਰੋਗਰਾਮ ਦੇ ਵਿੱਚ ਇਸ ਗੈਂਗਵਾਰ ਕਹੀਏ, ਵਾਰਦਾਤ ਕਹੀਏ, ਇਸ ਨਾਲ ਸੰਬੰਧਿਤ ਪੰਜ ਵੱਡੇ ਸਵਾਲ ਲੈ ਕੇ ਆਏ ਹਾਂ। ਇੱਕ ਇੱਕ ਸਵਾਲਾਂ ਕਰਕੇ ਅਸੀਂ ਨੂੰ ਲੈ ਕੇ ਅਸੀਂ ਅੱਗੇ ਵਧਦੇ ਰਵਾਂਗੇ, ਪਰ ਮੇਰੇ ਸਾਥੀ ਲਵਪ੍ਰੀਤ ਮੇਰੇ ਨਾਲ ਰਹਿਣਗੇ। ਲਵਪ੍ਰੀਤ, ਜਦੋਂ ਇਹ ਸਾਰੀ ਘਟਨਾ ਵਾਪਰੀ, ਜਦੋਂ ਸਵੇਰੇ ਲੋਕਾਂ ਨੇ ਆਪਣੇ ਸੋਸ਼ਲ ਮੀਡੀਆ ਖੋਲੇ, ਪੱਤਰਕਾਰਾਂ ਨੇ ਜਦੋਂ ਇਸ ਖਬਰ ਬਾਰੇ ਹੋਰ ਜਾਣਨਾ ਸ਼ੁਰੂ ਕੀਤਾ, ਤਾਂ ਸਭ ਤੋਂ ਪਹਿਲਾਂ ਸੋਸ਼ਲ ਮੀਡੀਆ, ਹਾਲਾਂਕਿ ਅਸੀਂ ਪੁਸ਼ਟੀ ਨਹੀਂ ਕਰਦੇ ਉਸ ਪੋਸਟ ਦੀ ਜਿਸ ਦੇ ਵਿੱਚ ਇਸ ਕਤਲ ਦੀ ਜ਼ਿੰਮੇਵਾਰੀ ਲਈ ਗਈ, ਉਸ ਦੇ ਵਿੱਚ ਜੋ ਕੁਝ ਲਿਖਿਆ ਗਿਆ ਉਹ ਕੀ ਇਸ਼ਾਰਾ ਕਰਦਾ, ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਕਿ ਪੋਸਟ ਦੇ ਵਿੱਚ ਜ਼ਿੰਮੇਵਾਰੀ ਕਿਸ ਤਰ੍ਹਾਂ ਦੀ ਲਈ ਗਈ।
ਦੇਖੋ, ਜਿਵੇਂ ਇਸ ਵਾਰਦਾਤ ਦੇ ਬਾਰੇ ਪਤਾ ਲੱਗਿਆ ਤਾਂ ਸੋਸ਼ਲ ਮੀਡੀਆ ਦੇ ਵਿੱਚ ਇੱਕ ਪੋਸਟ ਜੋ ਹੈ ਉਹ ਸਰਕੂਲੇਟ ਹੋਣ ਲੱਗੀ। ਉਸ ਦੇ ਵਿੱਚ ਕੀ ਕੁਝ ਲਿਖਿਆ ਹੈ ਮੈਂ ਪੜ੍ਹ ਕੇ ਸੁਣਾ ਦਿੰਦਾ, ਪਰ ਤੁਹਾਨੂੰ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ PTC News ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ। ਇਸ ਪੋਸਟ ਦੇ ਵਿੱਚ ਲਿਖਿਆ ਹੈ ਕਿ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ, ਆ ਜੋ ਬਟਾਲੇ ਵਿੱਚ ਕਰਨ ਦਾ ਕਤਲ ਹੋਇਆ। ਕਰਨ ਉਹੀ ਨੌਜਵਾਨ ਹੈ ਉਹ ਜੋ ਇਸ ਗੱਡੀ ਦੇ ਵਿੱਚ ਸਵਾਰ ਸੀਗਾ ਜਿਸ ਗੱਡੀ ਦੇ ਵਿੱਚ Jaggu Bhagwanpuria ਦੇ ਮਾਤਾ ਵੀ ਸੀ, ਉਹਨਾਂ ਦਾ ਕਤਲ ਹੋਇਆ। ਤਾਂ ਜ਼ਿਕਰ ਹੋ ਰਿਹਾ ਹੈ ਕਿ ਜੋ ਬਟਾਲੇ ਦੇ ਵਿੱਚ ਕਰਨ ਦਾ ਕਤਲ ਹੋਇਆ ਉਸ ਦੀ ਜ਼ਿੰਮੇਵਾਰੀ ਮੈਂ, ਡੋਨੀ ਬੱਲ, ਬਿੱਲਾ ਮੰਗਾ, ਪ੍ਰਭ ਦਾਸੂਵਾਲ ਤੇ ਕੌਸ਼ਲ ਚੌਧਰੀ ਲੈਂਦੇ ਹਾਂ। ਇਹ ਜੱਗੂ ਖੋਤੀ ਦਾ ਸਾਰਾ ਕੰਮ ਸਾਂਭਦਾ ਸੀ, ਭਗੌੜੇ ਬੰਦੇ, ਉਸ ਦੇ ਹਥਿਆਰ ਅਤੇ ਪੈਸੇ ਇਹ ਸਾਂਭਦਾ ਸੀ। ਅੱਜ ਅਸੀਂ ਇਸ ਨੂੰ ਮਾਰ ਕੇ ਆਪਣੇ ਭਰਾ ਗੋਰੇ ਬਰਿਆਰ ਦਾ ਬਦਲਾ ਲਿਆ ਹੈ, ਜਦੋਂ ਕਿ ਇਹਨੂੰ ਪਤਾ ਸੀ ਕਿ ਗੋਰੇ ਦਾ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਪਰ ਅੱਜ ਅਸੀਂ ਜਾਇਜ਼ ਮਾਰਿਆ ਹੈ। ਅੱਗੇ ਤੋਂ ਜੇ ਸਾਡਾ ਕੋਈ ਭਰਾ ਨਜਾਇਜ਼ ਮਰਦਾ ਹੈ ਤਾਂ ਇਹ ਭੁਗਤਾਨ ਲਈ ਤਿਆਰ ਰਹੇ। ਜੋ ਵੀ ਸਾਡੇ ਬਾਰੇ ਹੋਰ ਲੀਰਾ ਬੋਲਦੇ ਨੇ ਉਹ ਵੀ ਤਿਆਰ ਰਹਿਣ। ਤਾਂ ਨਾ ਸਿਰਫ ਇੱਕ ਤਰੀਕੇ ਦੇ ਨਾਲ ਇਸ ਵਾਰਦਾਤ ਦੀ ਜ਼ਿੰਮੇਵਾਰੀ ਲਈ ਗਈ, ਨਾਲ ਹੀ ਇੱਕ ਧਮਕੀ ਭਰੇ ਅੰਦਾਜ਼ ਦੇ ਵਿੱਚ ਇਹ ਵੀ ਕਹਿ ਦਿੱਤਾ ਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਾਡੇ ਨਾਲ ਪੰਗਾ ਲੈਂਦਾ ਹੈ ਜਾਂ ਸਾਡੇ ਵਿਰੋਧ ਜਾਣ ਦੀ ਹਿਮਾਕਤ ਕਰਦਾ ਤਾਂ ਉਸ ਦਾ ਵੀ ਅੰਜਾਮ ਇਹੋ ਹੀ ਹੋਏਗਾ।
ਜੀ
ਹਾਲਾਂਕਿ PTC News ਇਸ ਪੋਸਟ ਦੀ ਪੁਸ਼ਟੀ ਕਿਸੇ ਵੀ ਤਰੀਕੇ ਨਾਲ ਨਹੀਂ ਕਰਦਾ।
ਜੀ
ਇਸ ਵਾਰਦਾਤ ਦੀ ਜ਼ਿੰਮੇਵਾਰੀ ਲਈ ਦਵਿੰਦਰ ਬੰਬੀਹਾ ਗਰੁੱਪ ਨੇ। ਇਸ ਪੋਸਟ ਦੇ ਵਿੱਚ ਤਿੰਨ ਗੈਂਗਸਟਰਾਂ ਦਾ ਜੋ ਹੈ ਉਹ ਜ਼ਿਕਰ ਕੀਤਾ ਗਿਆ, ਡੋਨੀ ਬੱਲ, ਬਿੱਲਾ ਮੰਗਾ, ਪ੍ਰਭ ਦਾਸੂਵਾਲ ਤੇ ਕੌਸ਼ਲ ਚੌਧਰੀ। ਹੁਣ ਕੌਸ਼ਲ ਚੌਧਰੀ ਦਾ ਨਾਮ ਅਹਿਮ ਹੋ ਜਾਂਦਾ ਹੈ ਕਿਉਂਕਿ ਇਹ ਮੰਨਿਆ ਜਾ ਰਿਹਾ ਹੈ ਕਿ ਦਵਿੰਦਰ ਬੰਬੀਹਾ ਦਾ ਜੋ ਪੂਰਾ ਗੈਂਗ ਹੈ ਉਹ ਇਸ ਟਾਈਮ ਕੌਸ਼ਲ ਚੌਧਰੀ ਆਪਰੇਟ ਕਰ ਰਿਹਾ। ਤਾਂ ਇਸ ਪੋਸਟ ਤੋਂ ਬਾਅਦ ਕਿਤੇ ਨਾ ਕਿਤੇ ਜੱਗੂ ਭਗਵਾਨਪੁਰੀਆ ਗੈਂਗ ਤੇ ਜੋ ਇੱਕ ਦਵਿੰਦਰ ਬੰਬੀਹਾ ਗੈਂਗ ਹੈ, ਇਸ ਦੇ ਵਿੱਚ ਇੱਕ ਜੋ ਦੁਸ਼ਮਣੀ ਹੈ ਉਹ ਨੈਕਸਟ ਲੈਵਲ ਤੇ ਪਹੁੰਚ ਜਾਏਗੀ, ਕਿਉਂਕਿ ਪਹਿਲੀ ਵਾਰ ਅਜਿਹਾ ਹੋਇਆ ਕਿ ਜਿਵੇਂ ਜੋ ਲੋਕ ਅਪਰਾਧ ਦੀ ਦੁਨੀਆ ਦੇ ਨਾਲ ਜੁੜੇ ਹੋਏ ਨੇ, ਜੋ ਗੈਂਗਸਟਰ ਨੇ, ਅਪਰਾਧੀ ਨੇ, ਉਹਨਾਂ ਦੇ ਕਿਸੇ ਪਰਿਵਾਰਿਕ ਮੈਂਬਰ ਨੂੰ ਇਸ ਤਰੀਕੇ ਨਾਲ ਨਿਸ਼ਾਨਾ ਬਣਾਇਆ ਗਿਆ ਹੋਵੇ।
ਜੀ ਹੂੰ ਜੀ। ਇਸੇ ਨਾਲ ਸੰਬੰਧਿਤ ਲਵਪ੍ਰੀਤ, ਕਿਉਂਕਿ ਅਸੀਂ ਪੰਜ ਸਵਾਲਾਂ ਦੇ ਉੱਪਰ ਗੱਲ ਕਰਨ ਦੇ ਲਈ ਇਕੱਠੇ ਹੋਏ ਹਾਂ, ਕਿਉਂਕਿ ਸਾਰੀ ਘਟਨਾ ਤੁਹਾਨੂੰ ਹੁਣ ਲਗਭਗ ਤੁਹਾਡੇ ਤੱਕ ਪਹੁੰਚ ਗਈ ਹੋਏਗੀ ਕਿ ਕਤਲ ਕਿੱਥੇ ਹੋਇਆ, ਗੱਡੀ ਕਿਸ ਨੂੰ ਨਿਸ਼ਾਨਾ ਬਣਾਇਆ ਗਿਆ, ਕਿੰਨੇ ਲੋਕ ਆਏ ਸੀ, ਸੀਸੀਟੀਵੀ ਵਗੈਰਾ ਵਗੈਰਾ, ਬਹੁਤ ਕੁਝ ਤੁਹਾਡੇ ਸਾਹਮਣੇ ਆ ਗਿਆ ਹੋਏਗਾ।
ਜੀ
ਪਰ ਇੱਕ ਗੱਲ ਧਿਆਨ ਦੇਣ ਯੋਗ ਇਹ ਹੈ ਕਿ ਸਿੱਧੂ ਮੂਸੇਵਾਲਾ ਦੇ ਕਤਲ ਤੋਂ ਬਾਅਦ ਜੇਕਰ ਗੈਂਗਸਟਰਾਂ ਦੀ ਇਨਵੋਲਵਮੈਂਟ ਦੇ ਵੱਲੋਂ ਕੀਤੀ ਗਈ ਵਾਰਦਾਤ ਦੀ ਗੱਲ ਕਰੀਏ, ਹਾਲਾਂਕਿ ਛੋਟੀ ਮੋਟੀ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ, ਪਰ ਜੇਕਰ ਅਸੀਂ ਗੱਲ ਕਰੀਏ ਤਾਂ ਇਹ ਇੱਕ ਵੱਡੀ ਕਿਲਿੰਗ ਹੈ ਔਰ ਇਸ ਕਿਲਿੰਗ ਦੇ ਵਿੱਚ ਕਿਸੇ ਗੈਂਗਸਟਰ ਦੇ ਪਰਿਵਾਰਕ ਮੈਂਬਰ ਨੂੰ ਨਿਸ਼ਾਨਾ ਬਣਾਉਣਾ, ਖਾਸ ਕਰ ਗੈਂਗਸਟਰ ਦੇ ਮਾਂ ਨੂੰ ਨਿਸ਼ਾਨਾ ਬਣਾਉਣਾ, ਇਹ ਕਿਤੇ ਨਾ ਕਿਤੇ ਡਰਾਉਂਦਾ ਹੈ, ਖਾਸ ਕਰਕੇ ਉਹਨਾਂ ਲੋਕਾਂ ਨੂੰ ਜੋ ਲੋਕ ਕਾਨੂੰਨ ਵਿਵਸਥਾ ਸਾਂਭਣ ਵਾਲੇ ਬੈਠੇ ਨੇ ਪੰਜਾਬ ਦੇ ਵਿੱਚ, ਕਿਉਂਕਿ ਇਹ ਇੱਥੇ ਰੁਕਣ ਵਾਲਾ ਨਹੀਂ ਜੋ ਸਾਨੂੰ ਲੱਗ ਰਿਹਾ।
ਜੀ ਜੀ ਬਿਲਕੁਲ।
ਇਸੇ ਕਰਕੇ ਅਸੀਂ ਪੰਜ ਸਵਾਲ ਲੈ ਕੇ ਆਏ ਹਾਂ। ਲਵਪ੍ਰੀਤ, ਪੰਜਵਾਂ ਪੰਜਾਂ ਸਵਾਲਾਂ ਦੇ ਵਿੱਚੋਂ ਪਹਿਲੇ ਸਵਾਲ ਤੇ ਅਸੀਂ ਚੱਲੀਏ, ਜੋ ਅਸੀਂ ਇਹ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਡਿਸਕਸ ਵੀ ਕਰ ਰਹੇ ਸੀ। ਹੁਣ ਪਹਿਲਾ ਸਵਾਲ ਜੋ ਸਾਨੂੰ ਮਤਲਬ ਦੇਖਣਾ ਚਾਹੀਦਾ ਉਹ ਕੀ ਹੈ ਕਿ ਪੰਜਾਬ 'ਚ ਵੱਡੀ ਗੈਂਗਵਾਰ ਦੀ ਆਹਟ ਹੈ। ਮਤਲਬ ਕਿ ਕਿਸੇ ਗੈਂਗਸਟਰ ਨੂੰ ਮਾਰਨਾ, ਉਹਦੇ ਸਾਥੀਆਂ ਨੂੰ ਮਾਰਨਾ ਪੰਜਾਬ 'ਚ ਆਮ ਹੀ ਸੀ, ਸਾਡੀ ਕਾਨੂੰਨ ਵਿਵਸਥਾ ਸਾਨੂੰ ਪਤਾ ਹੀ ਹੈ, ਪਰ ਗੈਂਗਸਟਰ ਦੀ ਮਾਤਾ ਨੂੰ ਗੋਲੀਆਂ ਦਾ ਨਿਸ਼ਾਨਾ ਬਣਾਉਣਾ, ਇਹ ਕੀ ਕਹਿੰਦਾ ਹੈ, ਇਹ ਕਿਸ ਤਰ੍ਹਾਂ ਦੀ ਆਹਟ ਹੈ?
ਦੇਖੋ, ਇਹ ਜੋ ਵਾਰਦਾਤ ਹੋਈ ਹੈ ਇਸ ਨੇ ਨਾ ਸਿਰਫ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਕਿਤੇ ਨਾ ਕਿਤੇ ਇੱਕ ਸਵਾਲ ਖੜੇ ਕੀਤੇ ਨੇ ਕਿ ਪੰਜਾਬ ਦੇ ਹਾਲਾਤ ਕੀ ਨੇ, ਇਸ ਤਰੀਕੇ ਨਾਲ ਕੋਈ ਵੀ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦਾ ਹੈ ਤਾਂ ਇੰਨੀ ਵੱਡੀ ਵਾਰਦਾਤ ਕਰ ਜਾਂਦਾ, ਉਹ ਤਾਂ ਆਪਣੇ ਆਪ ਦੇ ਵਿੱਚ ਹੈ ਹੀ।
ਜੀ ਜੀ ਬਿਲਕੁਲ।
ਬਟ ਇਹ ਸਵਾਲ ਸਭ ਤੋਂ ਵੱਡਾ ਹੈ ਕਿ ਕੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ 'ਚ ਕੁਝ ਵੱਡਾ ਹੋਣ ਜਾ ਰਿਹਾ ਹੈ।
ਹੂੰ
ਦੇਖੋ, ਅਸੀਂ ਡਰਾ ਨਹੀਂ ਰਹੇ, ਨਾ ਹੀ ਅਸੀਂ ਕਿਸੇ ਤਰੀਕੇ ਦਾ ਕੋਈ ਮਾਹੌਲ ਪੈਦਾ ਕਰਨਾ ਚਾਹ ਰਹੇ ਹਾਂ, ਬਟ ਇਹ ਸਵਾਲ ਇਸ ਲਈ ਵੀ ਵੱਡਾ ਹੈ, ਐਨਾਲਿਸਿਸ ਕਰਨਾ ਜ਼ਰੂਰੀ ਹੈ।
ਹੂੰ ਪਰ ਐਨਾਲਿਸਿਸ ਕਰਨਾ ਤਾਂ ਜ਼ਰੂਰੀ ਹੈ ਨਾ।
ਸਵਾਲ ਇਸ ਲਈ ਵੱਡਾ ਹੈ ਕਿਉਂਕਿ ਜਿਸ ਪੋਸਟ ਦਾ ਅਸੀਂ ਚੰਦ ਮਿੰਟਾਂ ਪਹਿਲਾਂ ਜ਼ਿਕਰ ਕਰ ਰਹੇ ਸੀ, ਉਸ ਪੋਸਟ ਦੇ ਵਿੱਚ ਜ਼ਿਕਰ ਸਿਰਫ ਕਰਨ ਦਾ ਹੋਇਆ, ਤਾਂ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਸ਼ਾਇਦ ਦਵਿੰਦਰ ਬੰਬੀਹਾ ਗਰੁੱਪ ਨੇ ਸਿਰਫ ਕਰਨ ਨੂੰ ਨਿਸ਼ਾਨਾ ਬਣਾਇਆ ਬਣਾਉਣਾ ਚਾਹੁੰਦੇ ਹੋਣ, ਬਟ ਕਿਉਂਕਿ ਗੱਡੀ ਦੇ ਵਿੱਚ ਜੱਗੂ ਭਗਵਾਨਪੁਰੀਆ ਦੇ ਮਾਤਾ ਜੀ ਹੁਣੀ ਵੀ ਸਵਾਰ ਸੀਗੇ ਤਾਂ ਉਹਨਾਂ ਨੂੰ ਵੀ ਗੋਲੀਆਂ ਵੱਜੀਆਂ ਨੇ, ਤੇ ਕੁਝ ਮੀਡੀਆ ਰਿਪੋਰਟਾਂ ਦਾ ਇਹ ਕਹਿੰਦੇ ਨੇ ਕਿ ਕਰਨ ਤੋਂ ਜ਼ਿਆਦਾ ਗੋਲੀਆਂ ਉਹਨਾਂ ਨੂੰ ਵੱਜੀਆਂ ਨੇ।
ਹੂੰ ਜੀ
ਤਾਂ ਕਿਉਂਕਿ ਪਹਿਲੀ ਵਾਰ ਅਜਿਹਾ ਹੋਇਆ ਕਿ ਇਸ ਤਰੀਕੇ ਦੇ ਨਾਲ ਕਿਸੇ ਗੈਂਗਸਟਰ ਦੇ ਪਰਿਵਾਰਿਕ ਮੈਂਬਰ ਨੂੰ ਨਿਸ਼ਾਨਾ ਬਣਾਇਆ ਗਿਆ ਹੋਵੇ, ਕਿਸੇ ਗੈਂਗਸਟਰ ਦੀ ਮਾਤਾ ਨੂੰ ਇਸ ਤਰੀਕੇ ਨਾਲ ਨਿਸ਼ਾਨਾ ਬਣਾਇਆ ਗਿਆ ਹੋਵੇ, Harjit Kaur ਨੂੰ, ਤਾਂ ਇਹ ਸਵਾਲ ਵੱਡਾ ਬਣ ਜਾਂਦਾ ਹੈ ਕਿ ਜੋ ਜੱਗੂ ਭਗਵਾਨਪੁਰੀਆ ਦਾ ਗੈਂਗ ਹੈ ਇਸ ਦਾ ਜਵਾਬ ਦੇਵੇਗਾ ਤਾਂ ਕਿਵੇਂ ਦੇਵੇਗਾ?
ਹੂੰ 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 ਕਿਉਂਕਿ ਲਵਪ੍ਰੀਤ, ਇਹਦੇ ਵਿੱਚ ਨਾ ਇੱਕ ਇਮੋਸ਼ਨਲ ਐਂਗਲ ਵੀ ਆ ਜਾਂਦਾ ਹੈ, ਕਿਉਂਕਿ ਅਸੀਂ ਜਿੰਨੇ ਵੀ ਪੰਜਾਬ ਦੇ ਗੈਂਗਸਟਰਾਂ ਦੀ ਗੱਲ ਕੀਤੀ ਹੈ, ਪਹਿਲਾਂ ਵੀ ਅਸੀਂ ਕਰਦੇ ਰਹੇ ਹਾਂ, ਉਸ ਦੇ ਵਿੱਚ ਇੱਕੋ ਹੀ ਗੱਲ ਨਿਕਲ ਕੇ ਆਉਂਦੀ ਹੈ ਕਿ ਇਹ ਬਹੁਤੇ ਇਮੋਸ਼ਨਲ ਹੁੰਦੇ ਨੇ।
ਜੀ ਜੀ
ਪਹਿਲੀ ਗੱਲ, ਚਾਹੇ ਇਹ ਹੋਣ, ਇਹਨਾਂ ਦੇ ਸਾਥੀ ਹੋਣ।
ਜੀ
ਹੁਣ ਜਦੋਂ ਕਿਸੇ ਗੈਂਗਸਟਰ ਦੀ ਮਾਤਾ ਨੂੰ ਤੁਸੀਂ ਨਿਸ਼ਾਨਾ ਬਣਾਇਆ, ਗੋਲੀਆਂ ਮਾਰੀਆਂ, ਤਾਂ ਇਹ ਜ਼ਰੂਰੀ ਤਾਂ ਨਹੀਂ ਕਿ ਜੱਗੂ ਭਗਵਾਨਪੁਰੀਆ ਗੇ ਜੇਲ੍ਹ ਚੋਂ ਬਾਹਰ ਨਿਕਲ ਕੇ ਆ ਕੇ ਹੀ ਕੋਈ ਆਪਣਾ ਬਦਲਾ ਲਏਗਾ ਜਾਂ ਕੋਈ ਵਾਰਦਾਤ ਨੂੰ ਅੰਜਾਮ ਦੇਗਾ, ਪਰ ਇਹ ਜ਼ਰੂਰ ਹੈ ਕਿ ਉਸ ਦੇ ਜੋ ਬੰਦੇ ਨੇ ਉਹ ਬਾਹਰ ਨੇ।
ਜੀ ਜੀ
ਹੁਣ ਉਹਨਾਂ ਨੇ ਜੋ ਗਦਰ ਮਚਾਉਣਾ ਹੈ, ਕਿਉਂਕਿ ਅਸੀਂ ਇਸ ਨੂੰ ਮੰਨ ਕੇ ਚੱਲੀਏ ਕਿ ਇਹ ਇੱਥੇ ਰੁਕਣ ਵਾਲਾ ਨਹੀਂ ਹੈ, ਇਸੇ ਕਰਕੇ ਇਹ ਗੈਂਗਵਾਰ ਅੱਜ ਇਹ ਹੋਈ ਹੈ।
ਜੀ
ਹੁਣ ਇਹਦਾ ਐਕਸਟੈਂਸ਼ਨ ਕਿੱਥੇ ਜਾਂਦਾ ਹੈ, ਹੁਣ ਇਹ ਪੁਲਿਸ ਲਈ ਵੱਡੀ ਚੁਣੌਤੀ ਹੋਏਗੀ ਕਿ ਅਸੀਂ ਇਸ ਨੂੰ ਰੋਕਣਾ ਕਿਵੇਂ ਹੈ।
ਅਸਲ 'ਚ ਗੱਲ ਇਹੀ ਹੈ ਕਿ ਹੁਣ ਪੁਲਿਸ ਨੂੰ ਵੀ ਇਹ ਡਰ ਸਤਾ ਰਿਹਾ ਹੈ ਕਿ ਇੱਕ ਵਾਰਦਾਤ ਗੈਂਗ ਵਾਰ ਨਾ ਬਣ ਜਾਏ, ਕਿਉਂਕਿ ਇਹ ਮੰਨ ਕੇ ਚੱਲਿਆ ਜਾ ਰਿਹਾ ਕਿ ਜੱਗੂ ਭਗਵਾਨਪੁਰੀਆ ਉਸ ਦੇ ਗੈਂਗ ਦੇ ਨਾਲ ਜੋ ਜੁੜੇ ਹੋਏ ਜਿੰਨੇ ਵੀ ਲੋਕ ਨੇ, ਕਿਉਂਕਿ ਭਗਵਾਨਪੁਰੀਆ ਤਾਂ ਇਸ ਟਾਈਮ ਅਸਾਮ ਦੀ ਇੱਕ ਜੇਲ੍ਹ ਦੇ ਵਿੱਚ ਬੈਠਾ ਹੈ, ਤਾਂ ਉਹ ਕਿਤੇ ਨਾ ਕਿਤੇ ਇਸ ਵਾਰਦਾਤ ਤੋਂ ਬਾਅਦ ਕੁਝ ਵੱਡਾ ਕਰਨ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਜਦੋਂ ਅਸੀਂ ਆਮ ਤੌਰ ਤੇ ਦੇਖਦੇ ਹਾਂ ਕਿ ਜੋ ਲੋਕ ਇਸ ਜੁਰਮ ਦੀ ਦੁਨੀਆ ਨਾਲ ਜੁੜਦੇ ਨੇ, ਜੋ ਜੋ ਵੱਖੋ ਵੱਖ ਪੰਜਾਬ ਦੇ ਵਿੱਚ ਗੈਂਗਸ ਐਕਟੀਵੇਟ ਨੇ, ਲਾਰੈਂਸ ਗੈਂਗ ਹੈ, ਭਗਵਾਨਪੁਰੀਆ ਗੈਂਗ ਹੈ, ਬੰਬੀਹਾ ਗਰੁੱਪ ਹੈ ਜਾਂ ਹੋਰ ਵੀ ਨੇ, ਜੋ ਇਹਨਾਂ ਨਾਲ ਜੁੜਦੇ ਨੇ, ਉਹਨਾਂ ਦੇ ਵਿੱਚ ਨਾ ਇੱਕ ਬਦਲੇ ਦੀ ਭਾਵਨਾ ਬਹੁਤ ਹੁੰਦੀ ਹੈ।
ਜੀ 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 ਹੂੰ ਜੀ
ਜਦੋਂ ਵੀ ਕੋਈ ਇੱਕ ਵਾਰਦਾਤ ਹੁੰਦੀ ਹੈ, ਉਸ ਨੂੰ ਲੈ ਕੇ ਪੋਸਟ ਪਾਈ ਜਾਂਦੀ ਹੈ, ਉਸ ਦਾ ਬਦਲਾ ਲੈਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਜਾਂ ਇਹ ਗੱਲ ਕਹੀ ਜਾਂਦੀ ਹੈ ਕਿ ਇਹ ਜੋ ਵਾਰਦਾਤ ਹੋਈ ਹੈ ਇਹ ਪਿਛਲੇ ਕਿਸੇ ਘਟਨਾ ਦਾ ਬਦਲਾ ਸੀ।
ਹੂੰ ਹੂੰ ਇਸ ਕਾਰਨ ਕਰਕੇ ਹੋਈ ਹੈ, ਬਿਲਕੁਲ।
ਇਹ ਪਹਿਲੀ ਵਾਰ ਹੋਇਆ ਹੈ ਜਦੋਂ ਕਿਸੇ ਮਹਿਲਾ ਨੂੰ ਤੇ ਇੱਕ ਗੈਂਗਸਟਰ ਦੇ, ਇੱਕ ਵੱਡੇ ਗੈਂਗਸਟਰ ਦੀ ਮਾਤਾ ਨੂੰ ਇਸ ਤਰੀਕੇ ਨਾਲ ਨਿਸ਼ਾਨਾ ਬਣਾਇਆ ਗਿਆ ਹੋਵੇ।
ਹੂੰ ਜੀ
ਸੀਸੀਟੀਵੀ ਸਾਹਮਣੇ ਆਈ ਸੀ, ਤਾਂ ਇਹ ਡਰ ਪੁਲਿਸ ਨੂੰ ਵੀ ਤੇ ਇੱਥੋਂ ਤੱਕ ਕਿ ਪੰਜਾਬ ਦੇ ਆਮ ਲੋਕਾਂ ਨੂੰ ਵੀ ਜ਼ਰੂਰ ਸਤਾ ਰਿਹਾ ਹੋਣਾ ਹੈ ਕਿ ਕੀ ਪੰਜਾਬ ਦੇ ਵਿੱਚ ਹੁਣ ਇੱਕ ਨਵੀਂ ਗੈਂਗ ਵਾਰ ਦੀ ਆਹਟ ਇਸ ਵਾਰਦਾਤ ਤੋਂ ਬਾਅਦ ਹੋ ਗਈ ਹੈ।
ਜੀ ਹੋਏਗਾ, ਸ਼ੁਰੂ ਹੋ ਰਹੀ ਹੈ। ਹੁਣ ਦੂਜੇ ਸਵਾਲ ਤੇ ਅਸੀਂ ਆ ਜਾਈਏ, ਪਰਿਵਾਰ ਤੇ ਵਾਰ ਕਿਉਂ?
ਜੀ
ਜੋ ਅਸੀਂ ਪਹਿਲਾਂ ਵੀ ਗੱਲ ਕਰ ਰਹੇ ਸੀ ਕਿ ਲਵਪ੍ਰੀਤ, ਤੁਹਾਨੂੰ ਯਾਦ ਹੋਏਗਾ ਕਿ ਜਦੋਂ ਉਨੱਤੀ ਮਈ ਵਾਲੇ ਦਿਨ ਸਿੱਧੂ ਮੂਸੇਵਾਲਾ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਮਾਨਸਾ ਦੇ ਵਿੱਚ, ਸਿੱਧੂ ਮੂਸੇਵਾਲਾ ਦੇ ਨਾਲ ਜੋ ਲੋਕ ਬੈਠੇ ਸੀ, ਹਾਲਾਂਕਿ ਇਸ ਪੂਰੇ ਜਦੋਂ ਗੋਲੀਬਾਰੀ ਹੋਈ ਸੀ ਉਸ ਦੇ ਵਿੱਚ ਉਹਦੇ ਸਾਥੀਆਂ ਨੂੰ ਤਾਂ ਨੁਕਸਾਨ ਜ਼ਰੂਰ ਪਹੁੰਚਿਆ, ਪਰ ਉਹਨਾਂ ਦੀ ਜਾਨ ਨਹੀਂ ਗਈ ਸੀ ਔਰ ਜਾਣ ਬੁੱਝ ਕੇ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਵੀ ਨਹੀਂ ਕੀਤੀ ਗਈ, ਸਿੱਧਾ ਨਿਸ਼ਾਨਾ ਸਿੱਧੂ ਮੂਸੇਵਾਲੇ ਨੂੰ ਬਣਾਇਆ ਗਿਆ ਸੀ।
ਜੀ ਜੀ ਜੀ
ਔਰ ਇਸ ਦੇ ਵਿੱਚ ਨਵੀਂ ਗੱਲ ਹੋ ਗਈ ਹੈ ਕਿ ਪਰਿਵਾਰ ਤੇ ਵਾਰ ਕੀਤਾ ਗਿਆ ਹੈ। ਹੁਣ ਇਸ ਦਾ ਖਾਮਿਆਜ਼ਾ ਮੈਨੂੰ ਲੱਗਦਾ ਹੈ ਕਿ ਜਿਹੜੇ ਆਪਸ ਵਿੱਚ ਗੈਂਗਵਾਰ ਹੋਏ ਕਿਵੇਂ ਹੋਏਗਾ, ਕਿਉਂਕਿ ਇਸ ਦੇ ਵਿੱਚ ਇੱਕ ਉਹੀ ਜਿਵੇਂ ਕਿਹਾ ਕਿ ਇਮੋਸ਼ਨਲ ਫੈਕਟਰ ਹੈ, ਮਾਂ ਜੁੜੀ ਹੋਈ ਔਰ ਗੈਂਗਸਟਰ ਦੇ ਇਮੋਸ਼ਨਲ ਹੁੰਦੇ ਹੀ ਹੈ, ਉਹਨਾਂ ਦੇ ਸਾਥੀ ਇਮੋਸ਼ਨਲ ਹੁੰਦੇ ਹੈ, ਇਹ ਕਿਸ ਤਰ੍ਹਾਂ ਜਾ ਕੇ ਹੁਣ ਖੜੇਗਾ?
ਜੀ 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 ਦੇਖੋ, ਜੇ ਅਸੀਂ ਗੈਂਗਸਟਰਸ ਦੀ ਗੱਲ ਵੀ ਨਾ ਕਰੀਏ, ਜੇ ਅਸੀਂ ਆਮ ਲੋਕਾਂ ਦੀ ਗੱਲ ਵੀ ਕਰੀਏ, ਤਾਂ ਆਪਣੀ ਮਾਂ ਨੂੰ ਲੈ ਕੇ ਹਰ ਕੋਈ ਇਮੋਸ਼ਨਲ ਤੇ ਭਾਵੁਕ ਜ਼ਰੂਰ ਹੁੰਦਾ ਹੈ।
ਬਿਲਕੁਲ ਬਿਲਕੁਲ
ਇੱਥੇ ਤਾਂ ਇਸ ਤਰੀਕੇ ਦੀ ਇੱਕ ਵੱਡੀ ਵਾਰਦਾਤ ਹੀ ਹੋ ਗਈ ਹੈ ਜਿਸ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਇਹ ਸਵਾਲ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਹੈ। ਇਸ ਦੇ ਪਿੱਛੇ ਕਈ ਚੀਜ਼ਾਂ ਨੂੰ ਸਾਨੂੰ ਧਿਆਨ ਦੇਣ ਦੀ ਲੋੜ ਹੈ। ਜੋ ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਹੋ ਰਹੀ ਹੈ, ਜੇ ਅਸੀਂ ਸਿਰਫ ਉਸ ਨੂੰ ਵੀ ਧਿਆਨ ਦੇ ਵਿੱਚ ਰੱਖੀਏ ਤਾਂ ਉਸ ਦੇ ਵਿੱਚ ਵੀ ਕਰਨਵੀਰ ਸਿੰਘ ਦਾ ਜ਼ਿਕਰ ਕੀਤਾ ਗਿਆ ਸੀ।
ਹੂੰ
ਕਰਨਵੀਰ ਸਿੰਘ ਦੇ ਬਾਰੇ ਹੁਣ ਇਹ ਗੱਲ ਕਹੀ ਜਾ ਰਹੀ ਹੈ, ਕੁਝ ਮੀਡੀਆ ਰਿਪੋਰਟਾਂ ਕਹਿ ਰਹੀਆਂ ਨੇ ਕਿ ਉਹ Harjit Kaur ਦੇ ਬਾਡੀਗਾਰਡ ਸੀਗੇ, ਉਹਨਾਂ ਦੇ ਨਾਲ ਰਹਿੰਦੇ ਸੀ, ਕਿਉਂਕਿ ਜੱਗੂ ਭਗਵਾਨਪੁਰੀਆ ਦਾ ਇੱਕ ਜੋ ਬ੍ਰਦਰ ਹੈ ਉਹ ਵਿਦੇਸ਼ ਦੇ ਵਿੱਚ ਰਹਿੰਦਾ ਹੈ, ਉਹਨਾਂ ਦੀ ਇੱਕ ਸਿਸਟਰ ਵੀ ਹੈ ਜੋ ਵਿਆਹੀ ਹੋਈ ਹੈ।
ਠੀਕ ਹੈ ਜੀ। ਹੂੰ
ਇਹ ਗੱਲ ਕਹੀ ਜਾ ਰਹੀ ਹੈ ਕਿ ਮਦਰ ਇਕੱਲੇ ਰਹਿੰਦੇ ਸੀ ਤਾਂ ਕਰਨ ਉਹਨਾਂ ਦੇ ਨਾਲ ਹੁੰਦਾ ਸੀ।
ਔਰ ਇਹ ਵੀ ਕਹਿੰਦੇ ਕਿ ਭਗਵਾਨਪੁਰ ਪਿੰਡ ਤੋਂ ਇਹ ਬਟਾਲੇ ਸ਼ਹਿਰ 'ਚ ਰਹਿਣ ਲੱਗ ਗਏ ਸੀ ਕਿਰਾਏ ਦੇ ਉੱਪਰ।
ਜੀ, ਬਟਾਲੇ ਸ਼ਹਿਰ ਚ ਰਹਿਣਾ। ਭਗਵਾਨਪੁਰ ਪਿੰਡ ਦੇ ਵਿੱਚ ਜਦੋਂ ਪੰਚਾਇਤੀ ਚੋਣਾਂ ਹੋਈਆਂ, ਉਦੋਂ ਜੋ ਸਾਰਾ ਕੁਝ ਹੋਇਆ, ਜੱਗੂ ਭਗਵਾਨਪੁਰੇ ਦੀ ਦਹਿਸ਼ਤ ਦੇ ਚੱਲਦਿਆਂ ਜਿਸ ਤਰੀਕੇ ਦੇ ਨਾਲ ਨੋਮੀਨੇਸ਼ਨ ਨਹੀਂ ਫਾਈਲ ਕਰਦੇ, ਉਹ ਇੱਕ ਵੱਖਰਾ ਉਹ ਹੈ।
ਹੂੰ ਅਲੱਗ ਕਹਾਣੀ ਹੈ ਜੀ।
ਉਹਨਾਂ ਚੀਜ਼ਾਂ ਨੂੰ ਲੈ ਕੇ ਚਲੋ ਮੰਨ ਕੇ ਚੱਲਦੇ ਹਾਂ ਕਿ ਉਹ ਸ਼ਹਿਰ ਦੇ ਵਿੱਚ ਆਪਣੇ ਆਪ ਨੂੰ ਸ਼ਾਇਦ ਥੋੜਾ ਵੱਧ ਸਿਕਿਉਰ ਫੀਲ ਕਰਦੇ ਹੁਣ ਉੱਥੇ ਰਹਿਣ ਲੱਗੇ ਸੀ।
ਹੂੰ ਹੂੰ
ਇੱਕ ਐਂਗਲ ਇਹ ਵੀ ਨਿਕਲ ਕੇ ਸਾਹਮਣੇ ਆ ਰਿਹਾ ਕਿ ਭਗਵਾਨਪੁਰੀਆ ਦਾ ਸਾਰਾ ਕੰਮ ਹੁਣ ਕਰਨਵੀਰ ਸਾਂਭ ਰਿਹਾ ਸੀ, ਜੋ ਉਸ ਪੋਸਟ ਦੇ ਵਿੱਚ ਵੀ ਜ਼ਿਕਰ ਹੈ ਕਿ ਜੋ ਵੀ ਪੈਸੇ ਦਾ ਲੈਣ ਦੇਣ ਹੈ ਜਾਂ ਜੋ ਕੁਝ ਵੀ ਗੈਂਗ ਦੇ ਮੈਂਬਰ ਹੈ ਉਹ ਕਰਨਵੀਰ ਸਾਂਭ ਰਿਹਾ ਸੀ।
ਠੀਕ ਹੈ। ਹੂੰ
ਜਦੋਂ ਵਾਰਦਾਤ ਹੁੰਦੀ ਹੈ, ਅਸੀਂ ਇਹ ਦੇਖਦੇ ਹਾਂ ਕਿ ਸੜਕ ਦੇ ਕਿਨਾਰੇ ਗੱਡੀ ਖੜੀ ਹੈ, ਰਾਈਟ ਹੈਂਡ ਸਾਈਡ ਯਾਨੀ ਕਿ ਡਰਾਈਵਰ ਸੀਟ ਵਾਲੇ ਪਾਸੇ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਬਦਮਾਸ਼ ਆਉਂਦੇ ਨੇ ਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੰਦੇ ਨੇ।
ਹੂੰ ਹਾਂ ਹਾਂ ਹੂੰ
ਹੁਣ ਇੱਥੇ ਸਵਾਲ ਇਹੀ ਹੈ ਕਿ ਨਿਸ਼ਾਨਾ ਸਿਰਫ ਕਰਨਵੀਰ ਸੀ ਨਾਲ, ਕਿਉਂਕਿ ਜੱਗੂ ਭਗਵਾਨਪੁਰੇ ਦੇ ਮਾਤਾ ਬੈਠੇ ਸੀ ਤਾਂ ਉਹ ਵੀ ਜੋ ਗੋਲੀਬਾਰੀ ਹੈ ਉਸ ਦੀ ਲਪੇਟ ਦੇ ਵਿੱਚ ਆ ਗਏ, ਉਹਨਾਂ ਨੂੰ ਵੀ ਗੋਲੀਆਂ ਵੱਜੀਆਂ, ਜਾਂ ਫਿਰ ਜਾਣ ਬੁੱਝ ਕੇ ਇਸ ਵਾਰਦਾਤ ਦੇ ਜ਼ਰੀਏ ਕਿਤੇ ਨਾ ਕਿਤੇ ਜੱਗੂ ਭਗਵਾਨਪੁਰੀਆ ਨੂੰ ਵੀ ਇੰਪੈਕਟ ਕਰਨਾ ਚਾਹੁੰਦਾ ਹੁਣ।
ਹੂੰ ਹੂੰ ਪਰ ਇਹ ਇਹ ਵੀ ਹੈ ਨਾ ਕਿ ਲਵਪ੍ਰੀਤ, ਜਦੋਂ ਅਸੀਂ ਇਹ ਪੂਰਾ ਵੀਡੀਓ ਦੇਖ ਰਹੇ ਸੀ, ਉਹਦੇ ਵਿੱਚ ਇਹ ਆ ਰਿਹਾ ਸੀ ਕਿ ਉਹ ਇੱਕ ਸੈਮੀ ਆਟੋਮੈਟਿਕ ਜੋ ਪਿਸਟਲ ਸੀ ਉਹਦੇ ਨਾਲ ਵਾਰ ਕੀਤਾ ਗਿਆ ਲੱਗਦਾ ਹੈ, ਕਿਉਂਕਿ ਜੋ ਬਰਸਟ ਚੱਲ ਰਿਹਾ, ਕੋਈ ਇਦਾਂ ਨਹੀਂ ਕਿ ਸਿੰਗਲ ਸਿੰਗਲ ਫਾਇਰਿੰਗ ਚੱਲ ਰਹੀ ਹੈ।
ਜੀ ਜੀ
ਔਰ ਇਹ ਵੀ ਕਿਹਾ ਜਾ ਰਿਹਾ ਕਿ ਪੰਜ ਕੁ ਗੋਲੀਆਂ ਸ਼ਾਇਦ ਜਾਂ ਚਾਰ ਗੋਲੀਆਂ ਉਹਨਾਂ ਦੀ ਮਾਤਾ ਨੂੰ ਲੱਗੀਆਂ ਨੇ, ਤਿੰਨ ਗੋਲੀਆਂ ਕਰਨਵੀਰ ਨੂੰ ਲੱਗੀਆਂ ਨੇ, ਯਾਨੀ ਕਿ ਸੱਤ ਅੱਠ ਗੋਲੀਆਂ ਤਾਂ ਉਹਨਾਂ ਨੂੰ ਲੱਗੀਆਂ ਹੀ ਨੇ, ਬਾਕੀ ਜੋ ਮਿਸ ਫਾਇਰ ਹੋਏ ਹੋਣੇ, ਜੋ ਗੱਡੀ ਦੇ ਉੱਪਰ ਨਿਸ਼ਾਨ ਸੀ ਉਹ ਅਲੱਗ ਸੀ।
ਜੀ
ਮਤਲਬ ਇਹ ਸਿੱਧੇ ਤੌਰ ਤੇ ਡਾਇਰੈਕਸ਼ਨ ਹੋਏਗੀ ਕਿ ਜੋ ਤੁਹਾਨੂੰ ਸਾਹਮਣੇ ਆਉਂਦਾ ਉਸ ਨੂੰ ਬਖਸ਼ਣਾ ਨਹੀਂ ਹੈ, ਭਾਵੇਂ ਉਹ ਔਰਤ ਬੈਠੀ ਹੈ ਜਾਂ ਭਗਵਾਨਪੁਰੀਆ ਦੀ ਮਾਤਾ ਬੈਠੀ ਹੈ, ਕਿਉਂਕਿ ਇਹ ਰੇਕੀ ਤਾਂ ਕਰਕੇ ਆਏ ਹੋਣਗੇ ਨਾ, ਕੋਈ ਇਸ ਤਰ੍ਹਾਂ ਤਾਂ ਹੈ ਨਹੀਂ ਕਿ ਰੈਂਡਮ ਆ ਕੇ ਮਾਰ ਕੇ ਚਲੇ ਗਏ।
ਜੀ।
ਉਹਨਾਂ ਨੂੰ ਪਤਾ ਹੋਣਾ ਕਿ ਇੱਥੇ ਖੜਨਗੇ, ਇੰਨੇ ਵਜੇ ਆਉਂਦੇ ਆ, ਪੂਰਾ ਰੇਕੀ ਕੀਤੀ ਗਈ ਹੋਏਗੀ।
ਦੇਖੋ, ਇਸ ਲਈ ਇਹ ਵੱਡਾ ਸਵਾਲ ਹੈ ਕਿਉਂਕਿ ਵਾਰਦਾਤ ਕਰਨ ਤੋਂ ਪਹਿਲਾਂ ਅਸੀਂ ਦੇਖਦੇ ਜਿਵੇਂ ਮੂਸੇਵਾਲੇ ਦੀ ਵਾਰਦਾਤ ਹੋਈ ਸੀ, ਉਸ ਤੋਂ ਪਹਿਲਾਂ ਵੀ ਕਿੰਨੀ ਲੰਬੀ ਇੱਕ ਪਲੈਨਿੰਗ ਹੋਈ, ਕਿਸ ਤਰੀਕੇ ਨਾਲ ਰੇਕਿੰਗ ਹੋਈ, ਕਿਸ ਤਰੀਕੇ ਨਾਲ ਬਕਾਇਦਾ ਜੋ ਸ਼ੂਟਰ ਨੇ ਉਹਨਾਂ ਤੱਕ ਮੈਸੇਜ ਪਹੁੰਚਾਇਆ ਗਿਆ ਕਿ ਉਹ ਆਪਣੀ ਥਾਰ ਦੇ ਵਿੱਚ ਨਿਕਲੇ ਨੇ, ਅੱਜ ਬੁਲਟ ਪ੍ਰੂਫ ਗੱਡੀ ਦੇ ਵਿੱਚ ਨਹੀਂ ਨੇ।
ਜੀ ਜੀ
ਤਾਂ ਜੇਕਰ ਅਸੀਂ ਇਹ ਵੀ ਮੰਨ ਕੇ ਚੱਲੀਏ ਕਿ ਇਸ ਵਾਰਦਾਤ ਤੋਂ ਪਹਿਲਾਂ ਪ੍ਰੋਪਰ ਰੇਕੀ ਹੋਈ, ਤਾਂ ਕੀ ਸ਼ੂਟਰਾਂ ਨੂੰ ਨਹੀਂ ਪਤਾ ਸੀਗਾ ਕਿ Harjit Kaur ਵੀ ਉਸ ਗੱਡੀ ਦੇ ਵਿੱਚ ਮੌਜੂਦ ਨੇ?
ਹੂੰ ਬਿਲਕੁਲ ਬਿਲਕੁਲ ਜੀ
ਜੇਕਰ ਨਿਸ਼ਾਨਾ ਸਿਰਫ ਕਰਨ ਸੀ, ਜੇ ਪਤਾ ਸੀ ਤਾਂ ਇਹ ਵਾਰਦਾਤ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਹੋ ਜਾਂਦੀ ਹੈ, ਕਿਉਂਕਿ ਫਿਰ ਪਰਿਵਾਰ ਤੇ ਪਹਿਲੀ ਵਾਰ ਇਹ ਵਾਰ ਇਸ ਤਰੀਕੇ ਨਾਲ ਕੀਤਾ ਗਿਆ।
ਹੂੰ ਪਹਿਲੀ ਵਾਰ ਇਹ ਵਾਰ ਹੋਇਆ, ਬਿਲਕੁਲ
ਤਾਂ ਇਹ ਸਵਾਲ ਵੱਡਾ ਹੈ ਕਿ ਕੀ ਨਿਸ਼ਾਨਾ ਸਿਰਫ ਕਰਨ ਸੀ ਜਾਂ ਫਿਰ ਜੱਗੂ ਭਗਵਾਨਪੁਰੀਆ ਦੇ ਮਾਤਾ ਨੂੰ ਵੀ ਟਾਰਗੇਟ ਇੱਥੇ ਕੀਤਾ ਗਿਆ ਤੇ ਮਿੱਥ ਕੇ ਮਾਰਿਆ ਗਿਆ।
ਕੀਤਾ ਗਿਆ ਸੀ। ਜੀ ਤੀਜਾ ਸਵਾਲ ਲਵਪ੍ਰੀਤ ਬੜਾ ਅਹਿਮ ਹੈ, ਅਸਲ ਟਾਰਗੇਟ ਕੌਣ ਹੈ?
ਜੀ
ਹੁਣ ਇਹ ਸਵਾਲ ਲੋਕ ਕਹਿਣਗੇ ਅਸਲ ਟਾਰਗੇਟ ਨੂੰ ਟਾਰਗੇਟ ਤਾਂ ਹੋ ਗਏ ਲੋਕ ਜਿਨ੍ਹਾਂ ਨੂੰ ਮਾਰਨਾ ਸੀ, ਪਰ ਅਸਲ ਟਾਰਗੇਟ ਦਾ ਕੌਣ ਹੈ, ਇਹ ਕਿਵੇਂ ਸਮਝੀਏ ਆਪਾਂ?
ਜੀ ਦੇਖੋ, ਜੱਗੂ ਇਸ ਵਕਤ ਅਸਾਮ ਦੀ ਜੇਲ੍ਹ ਦੇ ਵਿੱਚ ਹੈ, ਉਹਨਾਂ ਦੇ ਇੱਕ ਭਰਾ ਵਿਦੇਸ਼ ਦੇ ਵਿੱਚ ਨੇ, ਹੈਨਾ।
ਜੀ, ਸਿਲਚਰ ਜੇਲ੍ਹ 'ਚ ਹੈ। ਹੂੰ
ਤਾਂ ਇਹਦੇ ਪਿੱਛੇ ਇੱਕ ਸਵਾਲ ਇਸ ਲਈ ਕੀਤਾ ਜਾ ਰਿਹਾ ਕਿ ਕਿਤੇ ਨਾ ਕਿਤੇ ਕਿ ਜੱਗੂ ਅਸਲ ਟਾਰਗੇਟ ਤਾਂ ਨਹੀਂ ਸੀ ਕਿ ਅਜਿਹਾ ਕੁਝ ਕੀਤਾ ਜਾਏ, ਕਿਉਂਕਿ ਦੇਖੋ ਪਹਿਲਾਂ ਉਹ ਪੰਜਾਬ ਦੇ ਵਿੱਚ, ਜੇ ਮੈਂ ਗਲਤ ਨਹੀਂ ਸ਼ਾਇਦ ਬਠਿੰਡਾ ਦੇ ਵਿੱਚ ਸੀਗੇ, ਤਾਂ ਬਾਅਦ ਦੇ ਵਿੱਚ ਉਹਨਾਂ ਨੂੰ ਅਸਾਮ ਸ਼ਿਫਟ ਕੀਤਾ ਗਿਆ।
ਹੂੰ ਜੀ ਜੀ ਕਈ ਜੇਲ੍ਹਾਂ ਬਦਲੀਆਂ ਗਈਆਂ ਨੇ ਦੋ ਹਜ਼ਾਰ ਪੰਦਰਾਂ ਤੋਂ ਬਾਅਦ।
ਤਾਂ ਕਿਤੇ ਨਾ ਕਿਤੇ ਅਸਲ ਦੇ ਵਿੱਚ ਜੱਗੂ ਟਾਰਗੇਟ ਤਾਂ ਨਹੀਂ ਸੀ ਕਿ ਕੋਈ ਐਦਾਂ ਦੀ ਵਾਰਦਾਤ ਕਰ ਦਓ ਕਿ ਜੱਗੂ ਪੰਜਾਬ ਆਉਣ ਦੇ ਲਈ ਮਜਬੂਰ ਹੋ ਜਾਏ, ਜਾਂ ਅਸੀਂ ਕਹੀਏ ਕਿ ਉਸ ਨੂੰ ਪੰਜਾਬ ਲਿਆਂਦਾ ਜਾਏ, ਜੇਲੋਂ ਬਾਹਰ ਆਵੇ, ਤਾਂ ਕਿ ਉਸ ਉਹਨੂੰ ਵੀ ਉਸ ਤਰੀਕੇ ਨਾਲ ਟਾਰਗੇਟ ਕੀਤਾ ਜਾਏ, ਕਿਉਂਕਿ ਪੰਜਾਬ ਦੇ ਵਿੱਚ ਇਸ ਤੋਂ ਪਹਿਲਾਂ ਵੀ ਅਜਿਹੀਆਂ ਵਾਰਦਾਤਾਂ ਹੋ ਚੁੱਕੀਆਂ ਨੇ ਕਿ ਪੁਲਿਸ ਦੀ ਕਸਟਡੀ ਦੇ ਵਿੱਚ ਵੱਖੋ ਵੱਖ, ਸੁੱਖਾ ਕਾਹਲਵਾਂ ਦੀ ਗੱਲ ਹੈ, ਉਸ ਤੋਂ ਇਲਾਵਾ ਵੀ ਜਿਵੇਂ ਕੁਝ ਡੇਰਾ ਪ੍ਰੇਮੀਆਂ ਦਾ ਵੀ ਕਤਲ ਹੋਇਆ ਸੀ, ਜਾਂ ਕੁਝ ਵਾਰਦਾਤਾਂ ਅਜਿਹੀਆਂ ਹੋਈਆਂ ਕਿ ਲੋਕਾਂ ਨੂੰ ਸੁਰੱਖਿਆ ਮਿਲੀ ਹੋਈ ਸੀ, ਉਸ ਦੇ ਬਾਵਜੂਦ ਉਹਨਾਂ ਨੂੰ ਟਾਰਗੇਟ ਕੀਤਾ ਗਿਆ।
ਹੂੰ ਹੂੰ ਜਾਂ ਜੇਲ੍ਹੋਂ ਬਾਹਰ ਆਵੇ ਘੱਟੋ ਘੱਟ। ਹੂੰ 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 ਸੁੱਖਾ ਕਾਹਲਵਾਂ ਦੀ ਗੱਲ ਹੈ। ਹੂੰ ਜੀ ਜੀ
ਤਾਂ ਇੱਥੇ ਸਵਾਲ ਇਹੀ ਹੈ ਕਿ ਅਸਲ ਟਾਰਗੇਟ ਕੌਣ ਸੀ, ਜੋ ਅਸੀਂ ਪਹਿਲਾਂ ਵੀ ਜ਼ਿਕਰ ਕਰ ਰਹੇ ਸੀ, ਕਰਨ, Harjit Kaur ਜਾਂ ਅਲਟੀਮੇਟ ਟਾਰਗੇਟ ਜੱਗੂ ਭਗਵਾਨਪੁਰੀਆ ਜੋ ਪੰਜਾਬ ਆਏ ਤੇ ਫਿਰ ਉਸ ਨੂੰ ਨਿਸ਼ਾਨਾ ਬਣਾਇਆ ਜਾਏ।
ਹੂੰ ਜੱਗੂ ਭਗਵਾਨਪੁਰੀਆ।
ਇਹ ਸਵਾਲ ਪੁਲਿਸ ਦੇ ਲਈ ਵੀ ਇੱਕ ਵੱਡਾ ਜ਼ਰੂਰ ਹੈ ਤੇ ਚੁਣੌਤੀ ਜ਼ਰੂਰ ਹੈ, ਕਿਉਂਕਿ ਪੰਜਾਬ ਦਾ ਮਾਹੌਲ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੰਨ ਕੇ ਚੱਲਿਆ ਜਾ ਰਿਹਾ ਕਿ ਸ਼ਾਇਦ ਖਰਾਬ ਹੋ ਸਕਦਾ ਹੈ, ਨਾ ਹੋਵੇ, ਅਸੀਂ ਵੀ ਇਹੋ ਚਾਹੁੰਦੇ ਹਾਂ, ਪਰ ਵੱਡੀ ਚੁਣੌਤੀ ਹੈ।
ਹੂੰ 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 ਹੁਣ ਦੋ ਹੀ ਗੱਲਾਂ ਹੋਣਗੀਆਂ ਲਵਪ੍ਰੀਤ ਨਾ, ਕਿ ਅੱਜ ਪੋਸਟਮਾਰਟਮ ਹੋ ਰਿਹਾ ਜੱਗੂ ਭਗਵਾਨਪੁਰੀਆ ਦੀ ਮਾਤਾ ਦਾ ਔਰ ਜੋ ਨਾਲ ਡੈਥ ਹੋਈ ਹੈ, ਇਹਨਾਂ ਦੇ ਪੋਸਟਮਾਰਟਮ ਤੋਂ ਬਾਅਦ ਅਗਲਾ ਪ੍ਰੋਸੈਸ ਇਹੀ ਹੋਏਗਾ ਕਿ ਉਹਨਾਂ ਦਾ ਸੰਸਕਾਰ ਹੋਏਗਾ।
ਜੀ ਜੀ
ਹੁਣ ਉਸ ਤੋਂ ਬਾਅਦ ਜਾਂ ਤਾਂ ਜੱਗੂ ਭਗਵਾਨਪੁਰੀਆ ਆਏਗਾ ਜਾਂ ਨਹੀਂ ਆਏਗਾ, ਔਰ ਆਉਣ ਦੇ ਚਾਂਸ ਜ਼ਿਆਦਾ ਨੇ ਕਿਉਂਕਿ ਇਹ ਹਰ ਇੱਕ ਕੈਦੀ ਦਾ ਰਾਈਟ ਹੁੰਦਾ ਕਿ ਉਹ ਆਪਣੇ ਪਰਿਵਾਰਕ ਮੈਂਬਰਾਂ ਦੇ ਸੰਸਕਾਰ ਦੇ ਵਿੱਚ ਜਾਵੇ।
ਜੀ
ਹੁਣ ਇੱਥੇ ਦੇਖਣਾ ਹੋਵੇਗਾ ਕਿ ਜੇਕਰ ਜੱਗੂ ਭਗਵਾਨਪੁਰੀਆ ਬਾਹਰ ਨਿਕਲਦਾ ਤਾਂ ਫੇਰ ਕਿਸ ਤਰ੍ਹਾਂ ਪੁਲਿਸ ਦੀ ਚੁਣੌਤੀ ਬਣਦੀ। ਇਸੇ ਕਰਕੇ ਤੁਸੀਂ ਕਹਿ ਰਹੇ ਹੋ ਕਿ ਅਸਲ ਟਾਰਗੇਟ ਜੱਗੂ ਭਗਵਾਨਪੁਰੀਆ ਸੀ ਔਰ ਉਹ ਤਾਂ ਬਹਾਨਾ ਸੀ।
ਅਸਲ ਟਾਰਗੇਟ ਕੌਣ ਹੈ? ਜੀ
ਅਗਲਾ ਚੌਥੇ ਸਵਾਲ ਤੇ ਅਸੀਂ ਆ ਜਾਈਏ, ਅਹਿਮ ਸਵਾਲ ਹੈ, ਪੰਜਾਬ ਪੁਲਿਸ ਲਈ ਵੱਡੀ ਚੁਣੌਤੀ ਕਿਵੇਂ ਹੈ ਜੀ ਇਹ ਹੁਣ? ਹਾਲਾਂਕਿ ਪੰਜਾਬ ਪੁਲਿਸ ਦੀ ਚੁਣੌਤੀਆਂ ਤਾਂ ਕੋਈ ਘੱਟ ਨਹੀਂ ਨੇ, ਇੱਕ ਹੋਰ ਆ ਗਈ ਹੈ।
ਦੇਖੋ, ਪੰਜਾਬ ਪੁਲਿਸ ਦੀ ਚੁਣੌਤੀਆਂ ਤਾਂ ਹਰ ਗੁਜ਼ਰਦੇ ਲਮਹੇ ਦੇ ਨਾਲ ਵਧ ਰਹੀਆਂ ਨੇ।
ਹੂੰ
ਪਹਿਲੀ ਚੁਣੌਤੀ ਉਹਨਾਂ ਸ਼ੂਟਰਸ ਨੂੰ ਫੜਨਾ ਜਿਨ੍ਹਾਂ ਨੇ ਇੰਨੀ ਵੱਡੀ ਵਾਰਦਾਤ ਕਰਤੀ।
ਹੂੰ
ਦੂਜੀ ਚੁਣੌਤੀ ਕਿ ਪੰਜਾਬ 'ਚ ਹੁਣ ਕੋਈ ਹੋਰ ਵੱਡੀ ਵਾਰਦਾਤ ਨਾ ਹੋ ਜਾਏ, ਕਿਉਂਕਿ ਆਰਗੇਨਾਈਜ਼ ਵੀ ਹੋਣ ਦੀ ਜ਼ਰੂਰਤ ਹੈ।
ਹੂੰ ਹੁਣ ਆਰਗੇਨਾਈਜ਼ ਵੀ ਹੋਣਗੇ, ਹੂੰ
ਦੇਖੋ, ਇਹ ਮੰਨ ਕੇ ਚੱਲਿਆ ਜਾ ਰਿਹਾ ਕਿ ਕਈ ਵਾਰੀ ਕੀ ਹੁੰਦਾ ਹੈ ਕਿ ਕੁਝ ਲੋਕਾਂ ਦੇ ਆਪਸ 'ਚ ਵਖਰੇਵੇਂ ਹੋ ਸਕਦੇ ਨੇ, ਗੈਂਗਸਟਰਸ ਨੇ, ਇਹਨਾਂ ਦੀ ਆਪਸ 'ਚ ਦੁਸ਼ਮਣੀਆਂ ਹੁੰਦੀਆਂ ਨੇ, ਇਸ ਲਈ ਗੈਂਗ ਬਣਦੇ ਲਈ, ਇਸ ਲਈ ਬਾਅਦ ਦੇ ਵਿੱਚ ਵੱਡੀ ਵਾਰਦਾਤ ਹੁੰਦੀ ਹੈ।
ਜੀ ਹੂੰ
ਪਰ ਜਦੋਂ ਵੀ ਕਿਸੇ ਪਰਿਵਾਰ ਤੇ ਕਿਸੇ ਪਰਿਵਾਰਕ ਮੈਂਬਰ ਤੇ ਗੱਲ ਆਉਂਦੀ ਹੈ ਨਾ, ਤਾਂ ਅਕਸਰ ਇਹ ਗੱਲ ਅਸੀਂ ਆਮ ਲੋਕ ਵੀ ਆਪਣੇ ਆਂਢ ਗੁਆਂਢ 'ਚ ਦੇਖਦੇ ਹਾਂ ਕਿ ਮੰਨ ਲਓ ਕਿ ਅਸੀਂ ਸਾਡੀ ਕਿਸੇ ਗੁਆਂਢੀ ਨਾਲ ਨਹੀਂ ਬਣਦੀ, ਲੇਕਿਨ ਜੇਕਰ ਉਸੇ ਪਰਿਵਾਰ ਦੇ ਵਿੱਚ ਕਿਸੇ ਬਜ਼ੁਰਗ ਨੂੰ ਕੋਈ ਜ਼ਰੂਰਤ ਪੈ ਜੇ ਜਾਂ ਉਹਨਾਂ ਦੇ ਕੋਈ ਦਿੱਕਤ ਪਰੇਸ਼ਾਨੀ ਆ ਜਾਏ, ਤਾਂ ਇੱਕ ਵਾਰੀ ਅਸੀਂ ਆਪਣਾ ਵਖਰੇਵਾ ਸਾਈਡ ਰੱਖ ਦਿੰਦੇ ਹਾਂ ਕਿ ਯਾਰ ਕੋਈ ਗੱਲ ਨਹੀਂ, ਤੇਰੀ ਮੇਰੀ ਨਹੀਂ ਬਣਦੀ ਵੱਖਰੀ ਗੱਲ ਹੈ, ਪਰਿਵਾਰ ਦੀ ਗੱਲ ਹੈ, ਪਰਿਵਾਰ ਸਾਂਝਾ ਆ।
ਹੂੰ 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 ਜੀ
ਇੱਕ ਗੈਂਗਸਟਰ ਦੀ ਬਜ਼ੁਰਗ ਮਾਤਾ ਨੂੰ ਨਿਸ਼ਾਨਾ ਬਣਾਇਆ ਗਿਆ, ਤਾਂ ਕਿਤੇ ਐ ਨਾ ਹੋਵੇ ਕਿ ਜੋ ਵੱਖੋ ਵੱਖ ਗੈਂਗ ਹੁਣ ਇਸ ਟਾਈਮ ਅਲੱਗ-ਅਲੱਗ ਆਪਰੇਟ ਕਰ ਰਹੇ ਸੀ, ਉਹ ਇਕੱਠੇ ਆ ਕੇ ਕਿਤੇ ਕੁਝ।
ਹੂੰ ਹਾਂ, ਇੱਥੇ ਇੱਕ ਗੱਲ ਹੋਰ ਐਡ ਔਨ ਕਰਨ ਵਾਲੀ ਹੈ ਲਵਪ੍ਰੀਤ, ਕਿਉਂਕਿ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਹੈ, jaggubhagwanpuria ਤੇ ਇਲਜ਼ਾਮ ਲੱਗਦੇ ਨੇ ਕਿ ਇਸ ਨੇ ਪੈਸਾ, ਗੱਡੀਆਂ ਸਭ ਕੁਝ ਮੁਹੱਈਆ ਕਰਵਾਈਆਂ ਸਨ, ਪਹਿਲੀ ਚੀਜ਼।
ਜੀ ਜੀ
ਔਰ ਉਸ ਕਤਲਕਾਂਡ ਨੂੰ ਅੰਜਾਮ ਕਿਹਨੇ ਦਿੱਤਾ ਸੀ? ਲਾਰੈਂਸ ਗੈਂਗ ਨੇ ਦਿੱਤਾ ਸੀ, ਜਿਹਦੇ ਵਿੱਚ ਕਿ ਗੋਲਡੀ ਬਰਾੜ ਤੇ ਲਾਰੈਂਸ ਬਿਸ਼ਨੋਈ ਵਰਗੇ ਸਾਰੇ ਸੀ।
ਲਾਰੈਂਸ ਗੈਂਗ ਨੇ ਜੀ ਜੀ
ਪਰ ਹੁਣ ਦਵਿੰਦਰ ਬੰਬੀਹਾ ਗੈਂਗ, ਕਿਉਂਕਿ ਦਵਿੰਦਰ ਬੰਬੀਹਾ ਤਾਂ ਖੁਦ ਮਾਰਿਆ ਗਿਆ, ਉਹਦੇ ਗੈਂਗ ਦੇ ਜਿਹੜੇ ਲੋਕ ਨੇ ਜੇ ਉਹ jaggubhagwanpuria ਦੀ ਮਾਤਾ ਨੂੰ, ਉਸ ਦੇ ਸਾਥੀ ਨੂੰ ਨਿਸ਼ਾਨਾ ਬਣਾਉਂਦੇ ਨੇ, ਤਾਂ ਹੁਣ ਇਹ ਹੋਇਆ ਕਿ ਬੰਬੀਹਾ ਗੈਂਗ ਆਪਣੇ ਆਪ ਨੂੰ ਪ੍ਰੂਵ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਅਸੀਂ ਹਜੇ ਹੈਗੇ ਹਾਂ ਤੇ ਜੋ ਤੁਸੀਂ ਵਾਰਦਾਤਾਂ ਕੀਤੀਆਂ ਨੇ ਅਸੀਂ ਉਸ ਦੇ ਬਦਲੇ ਇੱਕ ਇੱਕ ਕਰਕੇ ਲਵਾਂਗੇ।
ਜੀ
ਇਹ ਇਸ ਦੇ ਵਿੱਚ ਇੱਕ ਵੱਡੀ ਵਾਰਦਾਤ ਕੀਤੀ ਹੈ ਉਹਨਾਂ ਨੇ।
ਦੇਖੋ, ਜੱਗੂ ਤੇ ਲਾਰੈਂਸ ਵੀ ਪਹਿਲਾਂ ਇਕੱਠੇ ਹੀ ਹੁੰਦੇ ਸੀ।
ਜੀ
ਵੱਡੀ ਮਿਸਾਲ ਮੂਸੇਵਾਲਾ ਦੇ ਕਤਲਕਾਂਡ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਜੋ ਸ਼ੂਟਰ ਸੀ ਉਹਨਾਂ ਨੂੰ ਠਾਰ ਜੋ ਹੈ ਉਹ ਅਵੇਲੇਬਲ ਕਰਵਾਈ, ਹਥਿਆਰ ਹੋ ਗਏ, ਲੌਜਿਸਟਿਕ ਸਪੋਰਟ ਵਗੈਰਾ ਕੀਤੀ।
ਜੀ ਹੂੰ
ਗੋਇੰਦਵਾਲ ਜੇਲ੍ਹ ਦੇ ਵਿੱਚ ਇੱਕ ਇਨਸੀਡੈਂਟ ਹੋਇਆ ਸੀ, ਜੇ ਤੁਹਾਨੂੰ ਯਾਦ ਹੋਵੇ ਤਾਂ, ਜੋ ਸ਼ੂਟਰ ਉੱਥੇ ਮੌਜੂਦ ਸੀ, ਜੋ ਜੱਗੂ ਦੇ ਗੈਂਗ ਦੇ ਮੈਂਬਰ ਉੱਥੇ ਮੌਜੂਦ ਸੀ ਤੇ ਲਾਰੈਂਸ ਦੇ ਗੈਂਗ ਦੇ ਮੈਂਬਰ ਉੱਥੇ ਮੌਜੂਦ ਸੀ, ਉਹਨਾਂ ਦੀ ਆਪਸ ਦੇ ਵਿੱਚ ਝੜਪ ਹੋਈ ਸੀ ਤੇ ਦੋ ਬੰਦੇ ਮਾਰੇ ਗਏ ਸੀ, ਜੇਕਰ ਮੈਂ ਗਲਤ ਨਹੀਂ ਹਾਂ, ਮਨਦੀਪ ਤੂਫਾਨ ਤੇ ਇੱਕ ਮੋਨਾ ਨਾਮ ਦਾ, ਮਾਨਸਾ ਮੋਨਾ ਜਾਂ ਮੋਨਾ ਮਾਨਸਾ, ਇਹ ਮਾਰੇ ਗਏ ਸੀਗੇ ਜੋ ਜੱਗੂ ਦੇ ਨਾਲ ਜੁੜੇ ਹੋਏ ਸੀ।
ਜੀ ਹੂੰ ਹੂੰ ਮੋਨਾ, ਯੈਸ ਜੀ ਹੂੰ
ਜਿਸ ਤੋਂ ਬਾਅਦ ਲਾਰੈਂਸ ਤੇ jaggubhagwanpuria ਦਾ ਜੋ ਗੈਂਗ ਹੈ, ਇਹਨਾਂ ਦੇ ਵਿੱਚ ਦੂਰੀਆਂ ਹੋ ਗਈਆਂ ਸੀ।
ਦੂਰੀਆਂ ਹੋ ਗਈਆਂ ਸਨ। ਹੂੰ
ਪਹਿਲਾਂ ਇਕੱਠੇ ਹੁੰਦੇ ਸੀ। ਜਿਵੇਂ ਮੈਂ ਹੁਣ ਜ਼ਿਕਰ ਕਰ ਰਿਹਾ ਕਿ ਕਿਤੇ ਐ ਨਾ ਹੋਵੇ ਕਿ ਇਹ ਵਾਰਦਾਤ ਦੀ ਦੁਬਾਰਾ ਇਕੱਠੇ ਹੋਣ ਦੀ ਇੱਕ ਵਜ੍ਹਾ ਬਣਦਾ ਹੈ, ਜਾਂ ਪੰਜਾਬ ਦੇ ਲਈ ਇੱਕ ਚੁਣੌਤੀ ਜ਼ਰੂਰ ਹੈ ਪੰਜਾਬ ਪੁਲਿਸ ਦੇ ਲਈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਜੋ ਰੱਬ ਨਾ ਕਰੇ ਕੁਝ ਹੋਵੇ, ਪਰ ਪੰਜਾਬ ਪੁਲਿਸ ਲਈ ਹੁਣ ਜ਼ਰੂਰੀ ਇਹੀ ਹੈ ਕਿ ਇਹ ਧਿਆਨ ਦਿੱਤਾ ਜਾਏ ਕਿ ਅੱਗੇ ਕੁਝ ਨਾ ਹੋਵੇ, ਰਿਟੈਲੀਏਸ਼ਨ ਨਾ ਹੋਵੇ ਇਸ ਵਾਰਦਾਤ ਤੋਂ ਬਾਅਦ।
ਆਰਗੇਨਾਈਜ਼ ਕਰਨ ਦਾ ਉਹਨਾਂ ਨੂੰ ਮੌਕਾ ਦੇਵੇ। ਹੂੰ ਹੂੰ ਪਰ ਪਰ ਲਵਪ੍ਰੀਤ, ਤੁਸੀਂ ਇਹ ਭੁੱਲ ਰਹੇ ਹੋ ਕਿ ਪੰਜਾਬ ਪੁਲਿਸ ਨੇ anti gangster task force ਬਣਾਈ ਹੈ, ਜੋ ਕਿ ਇਹ ਕੱਲੀ ਫੋਰਸ ਫੋਰਸ ਬਣ ਕੇ ਰਹਿ ਗਈ, ਕਿਉਂਕਿ ਇਹਦੇ ਵਿੱਚ ਅਸਲ ਫੋਰਸ ਨਹੀਂ ਹੈ, ਕਿਉਂਕਿ ਕਦੇ ਵੀ ਪੰਜਾਬ ਦੇ ਵਿੱਚ ਮੂਸੇਵਾਲੇ ਦੇ ਕਤਲ ਕਾਂਡ ਤੋਂ ਬਾਅਦ ਹੁਣ ਤੱਕ ਇਹ ਕਤਲੋ ਗਾਰਤ ਰੁਕੀ ਨਹੀਂ ਹੈ।
task force. ਜੀ
ਉਹਨੂੰ ਇਹਦੇ ਇੱਕ ਵੱਡੀ ਕਾਰਵਾਈ ਹੋਈ ਹੈ ਇਹ ਘਟਨਾ, ਇਹ ਕਿਵੇਂ ਨਿਪਟਦੀ ਪੰਜਾਬ ਪੁਲਿਸ ਦੀ ਐਂਟੀ ਜੋ ਫੋਰਸ ਹੈ ਉਹ ਦੇਖਣਾ ਹੋਊਗਾ।
ਜੀ
ਪੰਜਵਾਂ ਸਵਾਲ, ਕਾਨੂੰਨ ਵਿਵਸਥਾ ਹੁਣ ਰੱਬ ਆਸਰੇ ਸੀ, ਸਾਨੂੰ ਸਾਰਿਆਂ ਨੂੰ ਪਤਾ ਜੋ ਅਸੀਂ ਗੱਲ ਵੀ ਕਰ ਰਹੇ ਹਾਂ, ਫੇਲੀਅਰ ਕਿਸ ਦਾ ਹੈ?
ਜੀ
ਕਿਉਂਕਿ ਤੁਸੀਂ ਇਹ ਕਹਿ ਸਕਦੇ ਹੋ ਕਿ ਅਸੀਂ ਜੀ ਟਾਸਕ ਫੋਰਸ ਦੇ ਵਿੱਚ ਬੜੇ ਕਾਬਲ ਅਫਸਰ ਰੱਖੇ ਆ, ਅਸੀਂ A category, B category, C category gangster ਨੂੰ ਮਾਰਕਿੰਗ ਕਰ ਦਿੱਤੀ ਹੈ, ਪਰ ਫੇਲੀਅਰ ਕਿੱਥੇ ਹੈ?
ਜੀ।
ਹੁਣ ਤੁਸੀਂ ਦੇਖੋ ਕਿ ਜੇਕਰ ਲੋਕ ਇਹ ਕਹਿ ਰਹੇ ਹੋਣ ਕਿ ਇੱਕ ਗੈਂਗਸਟਰ ਦੀ ਮਾਤਾ ਵੀ ਸੁਰੱਖਿਅਤ ਨਹੀਂ, ਲੋਕ ਡਰਦੇ ਤਾਂ ਹੈਗੇ ਨੇ ਨਾ ਕਿ ਗੈਂਗਸਟਰ ਦੀ ਮਾਤਾ ਹੈ ਭਾਈ, ਇਸ ਨੂੰ ਹੱਥ ਨਹੀਂ ਲਾਉਣਾ ਘੱਟੋ ਘੱਟ, ਨਹੀਂ ਤਾਂ ਔਖਾ ਹੋਊਗਾ। ਆਮ ਬੰਦਾ ਤਾਂ ਕੀ ਕਰੇਗਾ? ਆਮ ਬੰਦਾ ਫਿਰ ਉਹੀ ਕਿ ਹਾਂ ਚਲੋ ਜੀ ਰੱਬ ਆਸਰੇ, ਅੱਜ ਸ਼ਾਮ ਹੋ ਗਈ, ਕੱਲ ਸਵੇਰ ਹੋ ਗਈ, ਚੰਗੇ ਉੱਠੇ ਆ, ਮਤਲਬ ਕਿ ਅੱਜ ਸ਼ਾਮ ਵੀ ਸਹੀ ਨਿਕਲ ਗਈ, ਇਹੀ ਕੁਝ ਸੋਚੇ ਫਿਰ ਬੰਦਾ।
ਦੇਖੋ, ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦਾ ਜੋ ਹਾਲ ਹੈ ਉਹ ਕਿਸੇ ਤੋਂ ਲੁਕਿਆ ਨਹੀਂ। ਅਸੀਂ ਗੱਲ ਕਰ ਰਹੇ ਹਾਂ ਕਿ ਇੱਕ ਗੈਂਗਸਟਰ ਦੀ ਮਾਤਾ ਸੁਰੱਖਿਅਤ ਨਹੀਂ।
ਹੂੰ
ਜੇ ਇਸ ਗੱਲ ਨੂੰ ਸਾਈਡ ਰੱਖ ਕੇ ਵੀ ਦੇਖਿਆ ਜਾਏ ਤਾਂ ਪੰਜਾਬ ਦੇ ਵਿੱਚ ਖਾਕੀ ਵਾਲੇ ਆਪ ਵੀ ਬਾਹਲੇ ਸੁਰੱਖਿਅਤ ਨਜ਼ਰ ਨਹੀਂ ਆਉਂਦੇ।
ਹੂੰ
ਪਿਛਲੇ ਕੁਝ ਦਿਨਾਂ ਦੇ ਵਿੱਚ ਜੇ ਸਾਡੇ ਸਾਥੀਆਂ ਨੂੰ ਯਾਦ ਹੋਵੇ, ਦੋ ਤਿੰਨ ਵਾਰਦਾਤਾਂ ਅਜਿਹੀਆਂ ਨਿਕਲ ਕੇ ਸਾਹਮਣੇ ਆਈਆਂ ਸਨ, ਜਿਵੇਂ ਪੰਜਾਬ ਪੁਲਿਸ ਦੇ ਮੁਲਾਜ਼ਮ ਕਿਤੇ ਰੇਡ ਕਰਨ ਦੇ ਲਈ ਗਏ ਹੋਣ, ਨਸ਼ਾ ਤਸਕਰ ਨੂੰ ਫੜਨ ਦੇ ਲਈ ਗਏ ਹੋਣ, ਤਾਂ ਉਹਨਾਂ ਤੇ ਅਟੈਕ ਹੋ ਜਾਂਦਾ ਹੈ, ਮਾਈਨਿੰਗ ਟੀਮ ਤੇ ਅਟੈਕ ਹੋ ਜਾਂਦਾ ਹੈ।
ਜੀ ਹੂੰ ਹੂੰ
ਇੱਕ ਪਿੰਡ ਦੇ ਵਿੱਚ ਇੱਕ ਸ਼ਖਸ ਨੂੰ ਪੁਲਿਸ ਗ੍ਰਿਫਤਾਰ ਕਰਨ ਦੇ ਲਈ ਪਹੁੰਚੀ ਸੀ, ਸਾਡੇ ਦਰਸ਼ਕਾਂ ਨੂੰ ਜੇਕਰ ਤਸਵੀਰਾਂ ਯਾਦ ਹੋਣ ਤਾਂ ਉਸ ਸ਼ਖਸ ਨੂੰ ਭੀੜ ਨੇ ਪੁਲਿਸ ਮੁਲਾਜ਼ਮਾਂ ਦੀ ਗੱਡੀ ਚੋਂ ਕੱਢ ਕੇ ਕੁੱਟਿਆ ਸੀ ਤੇ ਪੁਲਿਸ ਮੁਲਾਜ਼ਮ ਵੀ ਉਸ ਸਭ ਦੇ ਦੌਰਾਨ ਜ਼ਖਮੀ ਹੋਏ ਸੀ।
ਜੀ ਹੂੰ
ਤਾਂ ਪੰਜਾਬ ਦੇ ਵਿੱਚ ਸੇਫ ਕੌਣ ਹੈ? ਸ਼ਾਇਦ ਸਿਰਫ ਇਕੱਲੇ ਮੁੱਖ ਮੰਤਰੀ ਸਾਹਿਬ, ਕਿਉਂਕਿ ਉਹਨਾਂ ਦੇ ਕੋਲੇ ਅਮਲਾ ਹੀ ਇੰਨਾ ਹੈ।
ਹੂੰ ਜੀ
ਜੇਕਰ ਇੱਥੇ ਗੱਲ ਕਰੀਏ, ਤੁਸੀਂ ਤਸਵੀਰਾਂ ਇੱਕ ਵਾਰ ਮੁੜ ਤੋਂ ਕਹੋ, ਮੇਰੇ ਜੋ ਸਾਥੀ ਇਸ ਵਕਤ ਇਸ ਪੂਰੇ ਲਾਈਵ ਨੂੰ ਆਪਰੇਟ ਕਰ ਰਹੇ ਨੇ, ਮੈਂ ਕਹੂੰਗਾ ਕਿ ਉਸ ਵਾਰਦਾਤ ਦੀਆਂ ਤਸਵੀਰਾਂ ਜੇ ਜੇਕਰ ਦਿਖਾ ਸਕਣ। ਚੰਦ ਸਕਿੰਟਾਂ ਦੇ ਵਿੱਚ ਕਈ ਰਾਉਂਡ ਫਾਇਰ ਕੀਤੇ ਗਏ।
ਜੀ ਹੂੰ ਹੂੰ
ਕੋਈ ਕਹਿ ਰਿਹਾ ਕਿ ਦਸ ਰਾਉਂਡ ਚੱਲੇ ਨੇ, ਕੋਈ ਕਹਿ ਰਿਹਾ ਘੱਟ ਚੱਲੇ ਨੇ, ਕੋਈ ਕਹਿ ਰਿਹਾ ਛੇ ਗੋਲੀਆਂ ਜੋ ਨੇ ਉਹ ਜੱਗੂ ਭਗਵਾਨਪੁਰੀਆ ਦੇ ਮਾਤਾ ਦੇ ਲੱਗੀਆਂ ਨੇ, ਚਾਰ ਕਰਨਵੀਰ ਦੇ ਲੱਗੀਆਂ ਨੇ, ਕੋਈ ਉਲਟਾ ਕਹਿ ਰਿਹਾ ਕਿ ਚਾਰ Harjit Kaur ਉਹਨਾਂ ਦੇ ਲੱਗੀਆਂ ਨੇ ਤੇ ਤਿੰਨ ਲੱਗੀਆਂ ਨੇ ਕਰਨਵੀਰ ਦੇ।
ਹੂੰ ਜੀ ਹੂੰ ਜੀ
ਮੰਨ ਕੇ ਚੱਲਦੇ ਹਾਂ ਸੱਤ ਤੋਂ ਲੈ ਕੇ ਦਸ ਰਾਉਂਡ ਫਾਇਰਿੰਗ ਹੋਈ।
ਜੀ
ਚੰਦ ਸਕਿੰਟਾਂ ਦੇ ਵਿੱਚ ਇਸ ਪੂਰੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ, ਯਾਨੀ ਕਿ ਮਾਡਰਨ ਤੇ ਐਡਵਾਂਸ ਹਥਿਆਰ ਇਸਤੇਮਾਲ ਕੀਤੇ ਗਏ।
ਹੂੰ ਕੀਤੇ ਗਏ।
ਕਿਵੇਂ ਪੰਜਾਬ ਦੇ ਵਿੱਚ ਆਏ ਇਹਨਾਂ ਗੈਂਗਸ ਦਾ ਕਨੈਕਸ਼ਨ ਅਸੀਂ ਆਮ ਤੌਰ ਤੇ ਦੇਖਦੇ ਹਾਂ ਜੀ, ਬਰਸਟ ਮਾਰੇ ਗਏ।
ਕਿਵੇਂ ਹੈ? ਤੁਸੀਂ ਸੋਚੋ ਕਿ ਜਿਵੇਂ ਤੁਸੀਂ ਪਹਿਲਾਂ ਵੀ ਦੱਸ ਰਹੇ ਕਿ ਉਹ ਬਰਸਟ ਮਾਰਿਆ ਗਿਆ, ਮਤਲਬ ਇਹ ਨਹੀਂ ਕਿ ਸਿੰਗਲ ਸਿੰਗਲ ਫਾਇਰ ਕੀਤੇ ਗਈ।
ਅਸੀਂ ਤਸਵੀਰਾਂ ਵੇਖ ਕੇ ਆਈਡੀਆ ਲਗਾ ਰਹੇ ਹਾਂ ਵੀ ਬਹੁਤ ਘੱਟ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਰਾਉਂਡ ਜੋ ਹੈ ਉਹ ਫਾਇਰਿੰਗ ਕੀਤੀ।
ਹੂੰ ਹੂੰ ਹੂੰ
ਫਾਇਰਿੰਗ ਇੱਕ ਨੇ ਕੀਤੀ, ਇੱਕ ਮੋਟਰਸਾਈਕਲ ਚਲਾ ਰਿਹਾ ਸੀਗਾ।
ਜੀ
ਜੇਕਰ ਅਸੀਂ ਮੰਨ ਕੇ ਚੱਲੀਏ ਕਿ ਦੋ ਤਿੰਨ ਸ਼ੂਟਰ ਸੀਗੇ, ਉਹਨਾਂ ਨੇ ਸਾਈਮਲਟੇਨੀਅਸਲੀ ਗੋਲੀਆਂ ਚਲਾਈਆਂ, ਤਾਂ ਮੰਨ ਸਕਦੇ ਹਾਂ ਕਿ ਬਹੁਤ ਜ਼ਿਆਦਾ ਗੋਲੀਆਂ ਬਹੁਤ ਘੱਟ ਸਮੇਂ ਦੇ ਵਿੱਚ ਚੱਲ ਗਈਆਂ।
ਹੂੰ ਮੰਨ ਸਕਦੇ ਹਾਂ ਜੀ। ਹੂੰ
ਬਟ ਇੱਥੇ ਤਸਵੀਰਾਂ ਵੇਖ ਕੇ ਹੁਣ ਤੱਕ ਜੋ ਨਜ਼ਰ ਆ ਰਿਹਾ, ਹਾਲਾਂਕਿ ਪੁਲਿਸ ਇਸ ਦੇ ਵਿੱਚ ਜੇਕਰ ਆਉਣ ਵਾਲੇ ਸਮੇਂ 'ਚ ਪ੍ਰੈਸ ਕਾਨਫਰੰਸ ਕਰਦੀ ਹੈ ਤਾਂ ਬਿਹਤਰ ਜਾਣਕਾਰੀ ਦੇ ਸਕਦੀ ਹੈ, ਬਟ ਤਸਵੀਰਾਂ ਵੇਖ ਕੇ ਪੱਤਰਕਾਰ ਦੇ ਤੌਰ ਤੇ ਅਸੀਂ ਵੇਖ ਸਕਦੇ ਹਾਂ ਕਿ ਮਾਡਰਨ ਹਥਿਆਰ ਇਸਤੇਮਾਲ ਕੀਤੇ ਗਏ।
ਜੀ
ਹੁਣ ਜੇ ਅਜਿਹੇ ਗੈਂਗ ਜੋ ਹੁੰਦੇ ਨੇ, ਇਹਨਾਂ ਦੇ ਬਾਰਡਰ ਪਾਰ ਜੋ ਲੋਕ ਬੈਠੇ ਨੇ, ਜੋ ਦੇਸ਼ ਦੇ ਦੁਸ਼ਮਣ ਨੇ, ਜੋ ਸੂਬੇ ਦੀ ਅਮਨ ਸ਼ਾਂਤੀ ਦੇ ਦੁਸ਼ਮਣ ਨੇ, ਅਕਸਰ ਉਹਨਾਂ ਦੇ ਟੱਚ ਦੇ ਵਿੱਚ ਹੁੰਦੇ ਨੇ ਤੇ ਉਹ ਵੀ ਕਿਤੇ ਨਾ ਕਿਤੇ ਅਜਿਹੇ ਮੌਕੇ ਭਾਲਦੇ ਨੇ ਕਿ ਸੂਬੇ ਦੀ ਅਮਨ ਸ਼ਾਂਤੀ ਕਾਨੂੰਨ ਜੋ ਹੈ ਉਸ ਨੂੰ ਭੰਗ ਕੀਤਾ ਜਾਏ, ਕੋਈ ਹੋਰ ਇਹਨੂੰ ਐਸਕੇਲੇਟ ਕੀਤਾ ਜਾਏ।
ਜੀ ਹਾਂ ਹੂੰ ਜੀ ਉਸੇ ਕਰਕੇ ਨਾ ਲਵਪ੍ਰੀਤ, ਜੋ ਸਾਡਾ ਸਵਾਲ ਹੈ ਕਿ ਫੇਲੀਅਰ ਕਿਸ ਦਾ ਹੈ?
ਤਾਂ ਉਹ ਹਥਿਆਰ ਕਿਵੇਂ ਆਏ? ਜੀ
ਜੇ ਇੰਨੇ ਫਾਈਨ ਹਥਿਆਰ ਪੰਜਾਬ ਦੇ ਗੈਂਗਸਟਰਾਂ ਦੇ ਹੱਥ ਦੇ ਵਿੱਚ ਨੇ ਤਾਂ ਤੁਸੀਂ ਇਹ ਕਹੋ ਕਿ ਅਸੀਂ ਨਕੇਲ ਕੱਸ ਲਈ ਹੈ, ਕੈਟਾਗਰੀਜ਼ ਬਣਾ ਦਿੱਤੀਆਂ ਨੇ, ਟਾਸਕ ਫੋਰਸ ਸਾਡੀ ਕੰਮ ਕਰ ਰਹੀ ਹੈ। ਤੁਸੀਂ ਮੈਂ ਪਿਛਲੇ ਦਿਨਾਂ 'ਚ ਦੇਖ ਰਿਹਾ ਸੀ ਜੋ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਮੁਖੀ ਨੇ ਚੌਹਾਨ ਸਾਹਿਬ, ਉਹਨਾਂ ਦੇ ਫੀਤੀਆਂ ਲਗਾਈਆਂ ਜਾ ਰਹੀਆਂ ਸੀ ਡੀਆਈਜੀ ਡੀਜੀਪੀ ਸਾਹਿਬ ਵੱਲੋਂ।
ਜੀ
ਤਾਂ ਦੇਖੋ, ਫੀਤੀਆਂ ਲਾਉਣਾ, ਲਗਾਉਂਦੇ ਰਹੋ, ਇੱਕ ਦੂਜੇ ਦੇ ਲਗਾਓ, ਇੱਕ ਦੂਜੇ ਨੂੰ ਖੁਸ਼ ਕਰੋ, ਗੱਲਾਂ ਠੀਕ ਨੇ, ਪਰ ਪੰਜਾਬ ਦਾ ਜੋ ਜਲੂਸ ਨਿਕਲਿਆ ਹੋਇਆ ਕਾਨੂੰਨ ਵਿਵਸਥਾ ਦੇ ਨਾਮ ਤੇ, ਜੇ ਤੁਸੀਂ ਪੰਜਾਬ ਦੀ ਹੱਦ ਅੰਬਾਲੇ ਦੇ ਪਾਸੇ ਦੂਜੇ ਪਾਸੇ ਜਾਓ ਨਾ, ਤਾਂ ਲੋਕੀ ਦੋ ਹੀ ਗੱਲਾਂ ਕਰਦੇ ਆ ਪੰਜਾਬ 'ਚ ਕਿ ਵਹਾਂ ਨਸ਼ਾ ਬਹੁਤ ਹੈ ਔਰ ਗੈਂਗਸਟਰ ਕਭੀ ਕਿਸੀ ਕੋ ਮਾਰ ਦੇਤੇ ਹੈ। ਤੇ ਇਹ ਗੱਲ ਲੋਕ ਜੇਕਰ ਕਹਿ ਰਹੇ ਹੈ ਤਾਂ ਇਹ ਸੱਚ ਵੀ ਹੈ ਜ਼ਮੀਨ ਤੇ। ਜੇਕਰ ਸਾਡੀ ਕਮੀ ਹੈ ਤਾਂ ਸਾਨੂੰ ਇਹ ਮੰਨਣਾ ਵੀ ਚਾਹੀਦਾ ਹੈ। ਖੈਰ, ਇਹ ਪੰਜ ਸਵਾਲ ਤਾਂ ਅਸੀਂ ਤਿਆਰ ਕੀਤੇ, ਤੁਹਾਡੇ ਮਨਾਂ 'ਚ ਬਹੁਤ ਸਾਰੇ ਸਵਾਲ ਹੋਣਗੇ, ਤੁਸੀਂ ਕਮੈਂਟ ਸੈਕਸ਼ਨ 'ਚ ਸਾਨੂੰ ਦੱਸ ਦੇਣਾ, ਅਸੀਂ ਉਹ ਵੀ ਕੋਸ਼ਿਸ਼ ਕਰਾਂਗੇ ਲੈ ਕੇ ਤੁਹਾਡੇ ਸਾਹਮਣੇ ਆਈਏ। ਲਵਪ੍ਰੀਤ, ਇਹ ਵੀਡੀਓ ਬੰਦ ਕਰਨ ਤੋਂ ਪਹਿਲਾਂ ਅਸੀਂ ਇੱਕ ਹੋਰ ਦੱਸ ਦਈਏ ਕਿ ਗੈਂਗਸਟਰ Jaggu Bhagwanpuria ਹਾਲਾਂਕਿ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਪੱਚੀ ਹੋ ਗਿਆ, ਦਸ ਸਾਲਾਂ ਤੋਂ ਜੇਲ੍ਹ 'ਚ ਹੈ, ਪਰ ਜੇਲ੍ਹ 'ਚ ਰਹਿ ਕੇ ਵੀ ਉਹਦੀ ਦਹਿਸ਼ਤ ਹੈ, ਜਿਸ ਦੇ ਵਿੱਚ ਉਸਨੇ ਸਿੱਧੂ ਮੂਸੇਵਾਲਾ ਦੇ ਕਤਲकांਡ ਦੇ ਵਿੱਚ ਉਹਦਾ ਹੱਥ ਸੀ, ਇਸ ਤਰ੍ਹਾਂ ਵੀ ਆਇਆ।
ਜੀ ਜੀ ਅਹਿਮ ਯੋਗਦਾਨ ਜੀ।
ਪਰ Jaggu Bhagwanpuria ਗ੍ਰੈਜੂਅਲੀ ਕਿਵੇਂ ਬਣਿਆ? ਉਹ ਇੱਕ ਕਬੱਡੀ ਖਿਡਾਰੀ ਹੁੰਦਾ ਸੀ, ਉਸ ਤੋਂ ਬਾਅਦ ਇੱਕ ਕਤਲकांਡ 'ਚ ਨਾਮ ਆਉਂਦਾ ਹੈ, ਫਿਰ ਉਸ ਤੋਂ ਬਾਅਦ ਪੰਜਾਬ ਪੁਲਿਸ ਦੇ ਹੱਥਾਂ ਪੈਰਾਂ ਦੀ ਪੈ ਜਾਂਦੀ ਕਿ ਇੰਨਾ ਵੱਡਾ ਗੈਂਗਸਟਰ ਬਣ ਕਿਵੇਂ ਗਿਆ। ਤਾਂ ਇੱਕ ਝਾਤ ਉਹਨੂੰ ਜ਼ਰੂਰ ਮਾਰੀਏ ਅਸੀਂ ਕਿ Jaggu Bhagwanpuria ਅਸਲ 'ਚ ਹੈ ਕੌਣ, ਕਿਹੜਾ ਪਿੰਡ ਸੀ, ਕਿਹੜੇ ਕਿਹੜੇ ਉਹਦੇ ਮਾਮਲੇ ਦਰਜ ਨੇ ਔਰ ਕਿਸ ਤਰ੍ਹਾਂ ਦੇ ਅਪਰਾਧਾਂ ਦੇ ਵਿੱਚ ਉਹ ਸ਼ਾਮਲ ਰਿਹਾ। ਤਾਂ ਇੱਕ ਇੱਕ ਕਰਕੇ ਤੁਹਾਨੂੰ ਦੱਸਦੇ ਚੱਲੀਏ। ਤੇ ਆਜੋ ਦੱਸੀਏ ਕਿ ਕੌਣ ਹੈ Jaggu Bhagwanpuria ਆਸਾਨ ਭਾਸ਼ਾ ਦੇ ਵਿੱਚ। Jaggu Bhagwanpuria ਕਬੱਡੀ ਦਾ ਖਿਡਾਰੀ ਸੀ, ਉਸ ਤੋਂ ਬਾਅਦ ਗੈਂਗਸਟਰ ਬਣਿਆ। ਅਕਸਰ ਬਹੁਤ ਸਾਰੇ ਗੈਂਗਸਟਰ ਖਿਡਾਰੀ ਰਹੇ ਨੇ, ਇਸ ਕਰਕੇ ਇਹਨਾਂ ਦੇ ਵਿੱਚ ਇਸ ਦਾ ਵੀ ਨਾਮ ਆਉਂਦਾ ਹੈ। ਉਸ ਤੋਂ ਬਾਅਦ ਕਬੱਡੀ ਖੇਡਣ ਦੌਰਾਨ ਇੱਥੋਂ ਹੀ ਸ਼ੁਰੂਆਤ ਹੁੰਦੀ ਹੈ, Jaggu Bhagwanpuria ਅਪਰਾਧਿਕ ਗਤੀਵਿਧੀਆਂ 'ਚ ਸਰਗਰਮ ਲੋਕਾਂ ਨਾਲ ਸੰਪਰਕ 'ਚ ਆ ਗਿਆ ਸੀ, ਕਿਉਂਕਿ ਉਸ ਵੇਲੇ ਜੁੱਸਾ ਤੇ ਜ਼ੋਰ ਬਹੁਤ ਜ਼ਿਆਦਾ ਹੁੰਦਾ ਖਿਡਾਰੀ ਦੇ ਵਿੱਚ। Gurdaspur ਦੇ ਭਗਵਾਨ ਪਿੰਡ ਭਗਵਾਨਪੁਰ ਪਿੰਡ ਦਾ ਰਹਿਣ ਵਾਲਾ Jaggu Bhagwanpuria, ਅਸਲ ਪਿੰਡ ਇਹਦਾ ਭਗਵਾਨਪੁਰ ਹੈ, ਇਸੇ ਕਰਕੇ ਭਗਵਾਨਪੁਰੀਆ ਨਾਮ ਕਿਹਾ ਜਾਂਦਾ ਹੈ। ਤੇ ਇਸ ਤੋਂ ਬਾਅਦ ਭਗਵਾਨਪੁਰ ਪਿੰਡ ਵਿੱਚ ਜੋ ਇਸ ਦੀ ਮਾਤਾ ਸੀ Harjitkaur, ਉਹ ਰਹਿੰਦੇ ਸੀ, ਪਰ ਕੁਝ ਦਿਨਾਂ ਤੋਂ, ਕੁਝ ਮਹੀਨਿਆਂ ਤੋਂ ਉਹ ਬਟਾਲੇ ਸ਼ਹਿਰ ਦੇ ਵਿੱਚ ਸ਼ਿਫਟ ਹੋ ਗਈ ਸੀ, ਇੱਕ ਕਿਰਾਏ ਦੇ ਮਕਾਨ ਦੇ ਵਿੱਚ। ਪਿੰਡ ਵਾਲੇ ਪਰਿਵਾਰ, ਪਿੰਡ ਵਾਲੇ ਘਰ ਦੇ ਵਿੱਚ ਬਹੁਤੇ ਲੋਕ ਨਹੀਂ ਰਹਿੰਦੇ ਸੀ। ਮਤਲਬ ਕਿ ਭਗਵਾਨਪੁਰੀਆ ਦਾ ਪਰਿਵਾਰ ਜੋ ਹੈ, ਭਰਾ ਜੋ ਉਹ ਫੋਰਨ ਰਹਿੰਦਾ, ਭੈਣ ਇੱਕ ਵਿਆਹੀ ਗਈ ਹੈ, ਮਾਤਾ ਇਕੱਲੇ ਰਹਿੰਦੇ ਸੀ, ਇਸ ਕਰਕੇ ਉਹ ਬਟਾਲੇ ਸ਼ਹਿਰ ਦੇ ਵਿੱਚ ਕਿਰਾਏ ਦੇ ਮਕਾਨ ਦੇ ਉੱਪਰ ਰਹਿੰਦੇ ਸੀ। ਅਗਲੀ ਗੱਲ, ਭਗਵਾਨਪੁਰੀਆ ਦਾ ਭਰਾ ਮੰਨੂ ਭਗਵਾਨਪੁਰੀਆ ਆਸਟ੍ਰੇਲੀਆ ਵਿੱਚ ਇਸ ਸਮੇਂ ਰਹਿੰਦਾ। ਹੁਣ ਦੇਖਣਾ ਕਿ ਉਹ ਆਏਗਾ ਕਿ ਨਹੀਂ ਆਏਗਾ, ਇਹ ਵੀ ਵੱਡਾ ਸਵਾਲ ਹੈ। ਭਗਵਾਨਪੁਰੀਆ ਦੀ ਪਤਨੀ ਦਾ ਕੁਝ ਸਾਲ ਪਹਿਲਾਂ ਦੇਹਾਂਤ ਹੋ ਗਿਆ ਸੀ, ਵਿਆਹ ਹੋਇਆ ਸੀ। ਭਗਵਾਨਪੁਰੀਏ ਖਿਲਾਫ ਪਹਿਲਾ ਮਾਮਲਾ ਜਿਹੜਾ ਸੀ ਉਹ ਕਤਲ ਦਾ ਦਰਜ ਹੋਇਆ ਸੀ। ਜੇਲ੍ਹ 'ਚ Jaggu Bhagwanpuria ਦਾ ਸੰਪਰਕ ਸੁੱਖਾ ਕਾਹਲਵਾਂ ਤੇ ਲਾਰੈਂਸ ਬਿਸ਼ਨੋਈ ਗੈਂਗ ਨਾਲ ਹੋਇਆ ਸੀ। ਉਸ ਤੋਂ ਬਾਅਦ ਜੱਗੂ ਖਿਲਾਫ ਨਾਰਕੋਟਿਕਸ ਕੰਟਰੋਲ ਬਿਊਰੋ ਐਨਸੀਬੀ ਵੱਲੋਂ ਕਈ ਮਾਮਲੇ ਦਰਜ ਕੀਤੇ ਗਏ ਨੇ, ਯਾਨੀ ਡਰੱਗਸ ਦੇ ਮਾਮਲਿਆਂ ਦੇ ਵਿੱਚ ਵੀ ਇਸ ਦਾ ਨਾਮ ਆਉਂਦਾ ਹੈ, ਕਤਲ ਵਗੈਰਾ ਤਾਂ ਸੀਗਾ ਹੀ। ਉਸ ਤੋਂ ਬਾਅਦ ਐਨਸੀਬੀ ਕਹਿੰਦੀ ਹੈ ਕਿ Jaggu Bhagwanpuria ਜੇਲ੍ਹ ਵਿੱਚੋਂ ਹੀ ਕੈਨੇਡਾ, ਅਮਰੀਕਾ, ਪਾਕਿਸਤਾਨ ਤੱਕ ਡਰੱਗ ਦਾ ਨੈਟਵਰਕ ਖੜਾ ਕਰਦਾ ਸੀ। ਇਸ ਇਹ ਵੱਡੀ ਗੱਲ ਹੈ ਕਿ ਜੇਕਰ ਇਸ ਤਰ੍ਹਾਂ ਗੈਂਗਸਟਰਾਂ ਦਾ ਕਨੈਕਸ਼ਨ ਆਊਟ ਆਫ ਇੰਡੀਆ ਹੈ, ਜੇਲ੍ਹ 'ਚ ਬੈਠਿਆਂ ਨੂੰ ਤਾਂ ਸੋਚੋ ਕਿੰਨੇ ਖਤਰਨਾਕ ਹੋਣਗੇ। ਅਗਲੀ ਗੱਲ ਕਰੀਏ, ਐਨਸੀਬੀ ਨੇ ਤੇ ਇਹ ਦੱਸਿਆ ਕਿ ਇਹਦਾ ਕਨੈਕਸ਼ਨ ਕਿੱਥੇ ਕਿੱਥੇ ਸੀ। ਜੱਗੂ ਦੀਆਂ ਅਪਰਾਧਿਕ ਗਤੀਵਿਧੀਆਂ ਦੇ ਨੈਟਵਰਕ ਨੂੰ ਤੋੜਨ ਲਈ ਅਸਾਮ ਦੀ ਸਿਲਚਰ ਜੇਲ੍ਹ ਭੇਜਿਆ ਗਿਆ ਸੀ। ਤੁਹਾਨੂੰ ਯਾਦ ਹੋਵੇਗਾ ਕਿ Jaggu Bhagwanpuria ਪਹਿਲਾਂ ਜਦੋਂ ਪੰਜਾਬ ਦੀ ਜੇਲ੍ਹ 'ਚ ਬੰਦ ਸੀ, ਉਸ ਦੇ ਵਕੀਲਾਂ ਨੇ ਪਟੀਸ਼ਨਾਂ ਪਾਈਆਂ ਕੋਰਟ ਦੇ ਵਿੱਚ, ਇਹ ਕਿਹਾ ਕਿ ਭਗਵਾਨਪੁਰੀਆ ਨੂੰ ਜੇਲ੍ਹ 'ਚ ਵੀ ਮਾਰਿਆ ਜਾ ਸਕਦਾ, ਜੇਲ੍ਹ ਬਦਲੋ। ਫਿਰ ਕਿਤੇ ਪਟਿਆਲਾ ਜੇਲ੍ਹ, ਕਿਤੇ ਬਠਿੰਡਾ ਜੇਲ੍ਹ, ਕਿਤੇ ਗੁਜਰਾਤ ਦੀ ਜੇਲ੍ਹ। ਹੁਣ ਪੰਜਾਬ ਸਰਕਾਰ ਨੇ ਰਿਕਵੈਸਟ ਕਰਕੇ ਕੇਂਦਰ ਸਰਕਾਰ ਤੋਂ jaggubhagwanpuria ਦੀ ਜੋ ਜੇਲ੍ਹ ਉਹ ਸ਼ਿਫਟ ਕਿੱਥੇ ਕਰਾਈ ਹੈ?
ਅਸਾਮ
ਪੰਜਾਬ ਤੋਂ ਬਾਹਰ ਲਵਪ੍ਰੀਤ, ਸਿਲਚਰ ਜੇਲ੍ਹ ਦੇ ਵਿੱਚ, ਕਿ ਅਸਾਮ ਤੱਕ ਪਹੁੰਚ ਨਾ ਹੋ ਸਕੇ।
ਸਿਲਚਰ ਜੇਲ੍ਹ ਜੀ
ਤਾਂ ਇਸ ਤੋਂ ਪਤਾ ਲੱਗਦਾ ਹੈ ਕਿ ਇਹ ਗੈਂਗਸਟਰ ਕਿੰਨੇ ਵੱਡੇ ਪੱਧਰ ਦਾ ਹੋ ਸਕਦਾ ਔਰ ਕਿੰਨਾ ਖਤਰਨਾਕ ਹੋ ਸਕਦਾ। ਇਸ ਕਰਕੇ ਇਸ ਦੀ ਸੁਰੱਖਿਆ ਨੂੰ ਦੇਖਦੇ ਹੋਏ ਪੰਜਾਬ ਤੋਂ ਕਈ ਹਜ਼ਾਰ ਕਿਲੋਮੀਟਰ ਦੂਰ ਜੇਲ੍ਹ ਦੇ ਵਿੱਚ ਇਹਨੂੰ ਕਰਵਾਇਆ ਗਿਆ।
ਜੀ
ਇਸ ਤੋਂ ਬਾਅਦ ਇਸ ਦਾ ਜੋ ਕਨੈਕਸ਼ਨ ਸੀ ਗੋਲਡੀ ਤੇ ਲਾਰੈਂਸ ਗੈਂਗ ਨਾਲ ਸੀਗਾ। ਇਸੇ ਕਰਕੇ ਜੋ ਅਸੀਂ ਬਾਰ-ਬਾਰ ਦੱਸ ਰਹੇ ਕਿ ਮੂਸੇਵਾਲਾ ਕਤਲਕਾਂਡ ਦੇ ਵਿੱਚ ਇਸ ਦੀ ਅਹਿਮ ਭੂਮਿਕਾ ਸੀ, ਗੱਡੀਆਂ ਦੇਣਾ, ਪੈਸਾ ਦੇਣਾ, ਠਾਹਰ ਦੇਣਾ, ਮਤਲਬ ਕਿ ਜੋ ਮੇਨ ਕੰਮ ਹੁੰਦਾ ਉਹ ਇਸਨੇ ਕੀਤਾ।
ਲੌਜਿਸਟਿਕਸ ਵਾਲੇ ਐਂਗਲ ਤੋਂ ਜੀ।
ਪੰਜਾਬ ਦੇ ਇੱਕ ਵੱਡੇ ਨਾਮੀ ਗਾਇਕ ਦੇ ਕਤਲਕਾਂਡ ਦੇ ਵਿੱਚ ਇਸ ਦਾ ਨਾਮ ਇਸ ਤਰ੍ਹਾਂ ਆਉਂਦਾ ਹੈ। ਸ਼ੂਟਰਾਂ ਦੀ ਮਦਦ ਨਾਲ ਜੱਗੂ ਨੇ ਸਿੱਧੂ ਮੂਸੇਵਾਲੇ ਦੀ ਰੇਕੀ ਕਰਵਾਈ ਸੀ, ਮਤਲਬ ਕਿ ਪੰਜਾਹ ਪਰਸੈਂਟ ਕੰਮ ਜੱਗੂ ਦਾ ਹੀ ਸੀਗਾ ਇਸ ਪੂਰੇ ਮਾਮਲੇ ਦੇ ਵਿੱਚ।
ਜੱਗੂ ਦਾ ਸੀ ਜੀ ਜੀ
ਜਿਵੇਂ ਤੁਸੀਂ ਦੱਸਿਆ ਕਿ ਜੱਗੂ ਦੇ ਹੁਕਮਾਂ ਤੋਂ ਬਾਅਦ ਜੋ ਜੇਲ੍ਹ ਦੇ ਵਿੱਚ ਮੋਹਣਾ ਵਰਗਾ ਦੀ ਕਤਲ ਕੀਤਾ ਗਿਆ, ਉਹ ਜੱਗੂ ਦੇ ਕਤਲ ਉਸ ਤੋਂ ਬਾਅਦ ਕੀਤਾ ਗਿਆ।
ਜੀ।
ਉਸ ਤੋਂ ਬਾਅਦ ਲਾਰੈਂਸ ਗੈਂਗ, ਮਤਲਬ ਕਿ ਹੁਣ ਕੁੱਲ ਮਿਲਾ ਕੇ ਮੋਟੀ-ਮੋਟੀ ਗੱਲ ਤੁਹਾਨੂੰ ਇਹ ਸਮਝਣ ਵਾਲੀ ਹੈ ਲਵਪ੍ਰੀਤ ਕਿ jaggubhagwanpuria ਇਸ ਸਮੇਂ ਲਾਰੈਂਸ ਬਿਸ਼ਨੋਈ ਜੇਲ੍ਹ ਦੇ ਵਿੱਚ ਹੈ, ਗੋਲਡੀ ਬਰਾੜ ਵਿਦੇਸ਼ ਦੇ ਵਿੱਚ ਹੈ, ਹੋਰ ਜਿਹੜੇ ਛੋਟੇ-ਮੋਟੇ ਗੈਂਗਸਟਰ ਨੇ ਕੈਟਾਗਰੀ ਵਾਈਜ਼ ਦੇਖ ਲਈਏ ਤਾਂ ਉਹ ਅਲੱਗ-ਅਲੱਗ ਥਾਵਾਂ ਤੇ ਨੇ।
ਜੀ, ਜੀ ਜੀ
ਪਰ ਇਸ ਸਮੇਂ ਪੰਜਾਬ ਪੁਲਿਸ ਦੇ ਲਈ ਸਭ ਤੋਂ ਵੱਡਾ ਸਿਰਦਰਦ ਕੌਣ ਹੈ? jaggubhagwanpuria ਹੈ। jaggubhagwanpuria ਹੁਣ ਜੇ ਅਸਾਮ ਦੀ ਜੇਲ੍ਹ ਚੋਂ ਪੰਜਾਬ ਆਉਂਦਾ ਹੈ ਆਪਣੀ ਮਾਤਾ ਦੇ ਸੰਸਕਾਰ 'ਚ ਜੇਕਰ ਆਉਂਦਾ ਹੈ, ਤਾਂ ਇਹ ਸੋਚੋ ਕਿ ਪੰਜਾਬ ਪੁਲਿਸ ਦੀ ਪੂਰੀ ਫੋਰਸ ਕਿੰਨੇ ਅਲਰਟ ਤੇ ਰਹੇਗੀ ਔਰ ਇਸ ਦੇ ਵਿੱਚ ਹਰ ਉਹ ਕੋਸ਼ਿਸ਼ ਕੀਤੀ ਜਾਏਗੀ ਕਿ ਇਸ ਨੂੰ ਨਿਸ਼ਾਨਾ ਬਣਾਇਆ ਜਾਵੇ ਜਾਂ ਇਸ ਦੇ ਬੰਦਿਆਂ ਵੱਲੋਂ ਉਹਨਾਂ ਉਹਨਾਂ ਸਾਰੇ ਬੰਦਿਆਂ ਦਾ ਨਿਸ਼ਾਨਾ ਬਣਾਇਆ ਜਾਵੇ ਜੋ ਇਸ ਦੀ ਮਾਤਾ ਦੇ ਕਾਤਲ ਨੇ। ਤਾਂ ਫਿਲਹਾਲ ਇਸ ਵੀਡੀਓ ਨੂੰ ਅਸੀਂ ਇੱਥੇ ਖਤਮ ਕਰਦੇ ਹਾਂ, ਪਰ ਸਵਾਲ ਤੁਹਾਡੇ ਮਨਾਂ ਦੇ ਵਿੱਚ ਛੱਡ ਕੇ ਜਾਂਦੇ ਹਾਂ ਕਿ ਪੰਜ ਸਵਾਲ ਸਾਡੇ ਸੀ, ਤੁਹਾਡੇ ਮਨਾਂ 'ਚ ਵੀ ਪੰਜ ਸੌ ਸਵਾਲ ਹੋਣਗੇ।
ਜੀ
ਕਮੈਂਟ ਬਾਕਸ 'ਚ ਲਿਖੋ, ਕੋਸ਼ਿਸ਼ ਕਰਾਂਗੇ ਤੁਹਾਡੇ ਸਵਾਲਾਂ ਨੂੰ ਮੁੜ ਕੇ ਅਸੀਂ ਲੈ ਕੇ ਆਈਏ। ਪਰ ਇਸ ਸਮੇਂ ਪੰਜਾਬ ਦੀ ਕਾਨੂੰਨ ਵਿਵਸਥਾ ਦਾ ਰੱਬ ਹੀ ਰਾਖਾ ਹੈ, ਇਸ ਕਰਕੇ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ।
ਆਪ ਜ਼ਿੰਮੇਵਾਰ।